ਅਗਲੇ ਤੇ ਆਉਂਦੇ ਆ, ਸੌਰਵ ਪੋਪਲੀ ਵੀਰੇ ਦਾ ਨਾਂ, Trident ਦਾ ਦੱਸੋ ਵੀਰ ਜੀ। Trident ਬਾਰੇ ਵੀਰੇ ਅੱਗੇ ਵੀ ਆਪਾਂ ਗੱਲ ਚੁੱਕੇ ਹਾਂ, ਗੱਲ ਕਰ ਚੁੱਕੇ ਹਾਂ ਸੌਰੀ, ਇੱਕ ਵੀਡੀਓ 'ਚ ਪ੍ਰੋਪਰ ਦੱਸਿਆ। Trident ਦੇ ਕੰਮ ਸਮਝੋ। Trident ਦਾ ਪੰਜਾਬ ਦੀ ਹੀ ਕੰਪਨੀ ਹੈ, ਤਿੰਨ ਤੋਂ ਚਾਰ ਥਾਵਾਂ ਤੇ ਉਹਨਾਂ ਦੀਆਂ ਫੈਕਟਰੀਆਂ ਮੇਰੇ ਖਿਆਲ ਪੰਜਾਬ 'ਚ ਹੀ ਹੈ, ਇੱਕ ਦੋ ਬਾਹਰ ਵੀ ਨੇ, ਮੱਧ ਪ੍ਰਦੇਸ਼ ਨੇ ਸ਼ਾਇਦ। ਕੰਮ ਕੀ ਹੈ? ਯਾਰਨ ਬਣਾਉਣਾ, ਠੀਕ ਹੈ, ਧਾਗਾ ਬਣਾਉਂਦੇ ਆ, ਪੇਪਰ ਮਿਲ ਪੇਪਰ ਵੀ ਬਣਾਉਂਦੇ ਆ। ਐਡ ਔਨ Trident ਦੇ ਤੌਲੀਏ ਆਉਂਦੇ ਆ, ਬੈੱਡ ਸ਼ੀਟਾਂ ਆਉਂਦੀਆਂ, ਇਹ ਪ੍ਰੋਡਕਟ ਨੇ ਜੋ ਫਿਊਚਰ 'ਚ ਵਰਤਦੇ ਰਹਿਣੇ ਆ। ਪ੍ਰੈਜ਼ੈਂਟ ਟਾਈਮ ਕੀ ਹੋਇਆ ਸੀ, ਮੈਂ ਇੱਕ ਵਾਰੀ Trident ਦਾ ਸਟਾਕ ਖੋਲ ਕੇ ਦਿਖਾਉਣਾ। Trident ਵਿੱਚ ਅਸੀਂ ਕਿਉਂ ਸਾਰੇ ਜਾਣੇ ਅਟਰੈਕਟ ਹੋ ਰਹੇ ਹਾਂ, ਕਿਉਂ ਅਟਰੈਕਟ ਹੋ ਰਹੇ ਹਾਂ, ਮੈਂ ਚੀਜ਼ ਦੱਸਦਾ ਤੁਹਾਨੂੰ। Trident ਦੀ ਗੱਲ ਕਰੀਏ ਨਾ, ਇੱਕ ਵਾਰੀ ਮੈਨੂੰ ਸਟਾਕ ਖੋਲ ਲੈਣ ਦਿਓ। ਦੇਖੋ, Trident 'ਚ ਅਸੀਂ ਇਹ ਦੇਖ ਰਹੇ ਹਾਂ ਕਿ ਸਟਾਕ ਸੀਗਾ ਜਿਹੜਾ ਪੰਜਾਹ ਰੁਪਏ ਦਾ ਸਟਾਕ ਸਾਨੂੰ ਅਠੱਤੀ ਚਾਲੀ ਤੇ ਮਿਲ ਰਿਹਾ, ਚਾਲੀ ਤੇ ਮਿਲ ਰਿਹਾ। ਇੱਕ ਕਰੈਕਸ਼ਨ ਆ ਗਈ ਹੈ। ਕੀ ਸਾਨੂੰ ਇਹ ਸਟਾਕ, ਮੇਰੇ ਖਿਆਲ ਨਹੀਂ, ਇਹ ਤਾਂ ਹੁਣ ਆਈ ਹੈ। ਪਹਿਲਾਂ ਜੇ ਦੇਖੀਏ ਬਾਈ ਵਿੱਚ ਸਟਾਕ ਪੈਂਹਠ ਰੁਪਏ ਤੇ ਸੀ, ਪੈਂਹਠ ਤੋਂ ਸਾਨੂੰ ਚਾਲੀ ਤੋਂ ਥੱਲੇ ਮਿਲ ਰਿਹਾ। ਕੀ ਸਾਨੂੰ ਬਾਈ ਕਰਨਾ ਚਾਹੀਦਾ ਵੀਰੇ? ਓਬਵੀਅਸਲੀ ਪ੍ਰਾਈਸ ਕਰੈਕਸ਼ਨ ਤਾਂ ਆਇਆ, ਟਾਈਮ ਕਰੈਕਸ਼ਨ ਕਿੰਨਾ ਆਇਆ? ਟਾਈਮ ਕਰੈਕਸ਼ਨ ਪਤਾ ਇੱਥੇ ਕਿਵੇਂ ਜੱਜ ਹੋਏਗਾ? ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਸਟਾਕ ਦਾ ਪ੍ਰਾਈਸ ਲਗਭਗ ਨਹੀਂ ਤੇ ਚਾਰ ਰੁਪਏ ਸੀਗਾ ਦੋ ਹਜ਼ਾਰ ਵੀਹ ਚ, ਸੱਠ ਰੁਪਏ ਚਲਾ ਜਾਂਦਾ, ਲਗਭਗ ਪੰਦਰਾਂ ਗੁਣਾ, ਪੰਦਰਾਂ ਗੁਣਾ ਸਟਾਕ ਤੁਹਾਡਾ ਚਾਰ ਸਾਲਾਂ 'ਚ ਹੋ ਗਿਆ। ਜਿਹਨੇ ਲੱਖ ਲਾਇਆ ਪੰਦਰਾਂ ਲੱਖ ਹੋ ਗਿਆ, ਦਸ ਲੱਖ ਲਾਇਆ ਡੇਢ ਕਰੋੜ ਹੋ ਗਿਆ, ਕਿਸੇ ਨੇ ਹਜ਼ਾਰਾਂ ਚ ਲਾਏ ਹੋਣਗੇ, ਪੰਦਰਾਂ ਗੁਣਾ ਤਾਂ ਤੁਹਾਡਾ ਪੈਸਾ ਹੋਇਆ ਨਾ ਜਿੰਨੇ ਵੀ ਇਨਵੈਸਟ ਕੀਤਾ। ਫਿਰ ਪੰਦਰਾਂ ਗੁਣਾ ਜਦੋਂ ਕੋਈ ਰੈਲੀ ਦੇ ਕੇ ਜਾਂਦਾ, ਉਸ ਤੋਂ ਬਾਅਦ ਚੋਂ ਜਿਹੜਾ ਲੋਕਾਂ ਦਾ ਇੰਟਰਸਟ ਆ ਥੋੜ੍ਹਾ ਬਹੁਤ ਘਟਦਾ, ਪ੍ਰੋਫਿਟ ਬੁਕਿੰਗ ਹੁੰਦੀ ਹੈ, ਸਟਾਕ ਪ੍ਰਾਈਸ ਕਰੈਕਸ਼ਨ ਵੀ ਆਉਂਦੀ ਹੈ। ਫਿਰ ਕੀ ਹੈ, ਫਿਰ ਉਹਦੇ 'ਚ ਕੀ ਹੈ, ਟਾਈਮ ਕਰੈਕਸ਼ਨ ਆਉਂਦੀ ਹੈ। ਹੁਣ ਦੋ ਕੁ ਸਾਲ ਹੋਏ ਆ, ਜੇ ਕੰਪਨੀ ਦੀ ਆਰ ਓ ਈ ਦੀ ਗੱਲ ਕਰਾਂ ਅੱਠ ਪਰਸੈਂਟ ਇਸ ਸਾਲ ਦੀ, ਪਿਛਲੇ ਪੰਜ ਸਾਲਾਂ ਦੀ ਪੰਜ ਤੇ ਉਦੋਂ ਤਿੰਨ ਸਾਲਾਂ ਦੀ ਐਵਰੇਜ ਤਿੰਨ ਤੇਰਾਂ ਪਰਸੈਂਟ। ਐਡ ਔਨ ਮੈਂ ਗੱਲ ਕਰਦਾ ਇੱਕ ਹੋਰ, ਕਿਉਂ ਮੈਂ Trident ਤੇ ਇੰਨਾ ਜ਼ਿਆਦਾ ਇਨਵੈਸਟਿੰਗ ਬਾਰੇ ਨਹੀਂ ਸੋਚ ਰਿਹਾ, ਕਿਉਂਕਿ ਜੇ ਤੁਸੀਂ ਦੇਖੋ ਨਾ, ਦੇਖੋ ਟਾਈਮ ਕਰੈਕਸ਼ਨ ਆ ਗਿਆ, ਪ੍ਰਾਈਸ ਕਰੈਕਸ਼ਨ ਵੀ ਆ ਚੁੱਕਿਆ, ਦੋ ਸਾਲ ਦਾ ਬਾਹਲਾ ਨਹੀਂ ਗਾ ਟਾਈਮ ਕਰੈਕਸ਼ਨ, ਪਰ ਆ ਚੁੱਕਿਆ। ਪਰ ਫਿਰ ਵੀ ਮੈਂ ਇਹਦੇ 'ਚ ਇਨਵੈਸਟ ਕਿਉਂ ਨਹੀਂ ਕਰ ਰਿਹਾ, ਤੁਹਾਨੂੰ ਇੱਕ ਚੀਜ਼ ਦੱਸਦਾ। ਇਹਦੇ 'ਚ ਜੇ ਤੁਸੀਂ ਇਹਦਾ ਧਿਆਨ ਨਾਲ ਐਨਾਲਿਸਿਸ ਕਰੋ ਨਾ, ਕੰਪਨੀ ਦੇ ਜਿਹੜੇ ਰਿਜ਼ਰਵ ਨੇ ਅਠੱਤੀ ਸੌ ਛੇ ਕਰੋੜ ਹੈ, ਕੰਪਨੀ ਦੀ ਬੋਰਿੰਗ ਹੈ ਇੱਕੀ ਸੌ ਛੱਬੀ ਕਰੋੜ। ਬੋਰਿੰਗ ਬਹੁਤ ਜ਼ਿਆਦਾ ਬਟ ਰਿਜ਼ਰਵ ਦੇ ਸਾਹਮਣੇ ਘੱਟ ਹੈ। ਸਾਨੂੰ ਇਹ ਲੱਗਦਾ ਕਿ ਰਿਜ਼ਰਵ ਵਿੱਚ ਪੈਸਾ ਹੈਗਾ, ਬਟ ਇੱਕ ਸਾਲ ਪਿੱਛੇ ਜਾਓ, ਜਿਹੜਾ ਬੋਰਿੰਗ ਸੀ ਚੌਦਾਂ ਸੌ ਕਰੋੜ ਦੀ ਸੀ, ਉਹ ਵੱਧ ਕੇ ਸੱਤ ਸੌ ਕਰੋੜ ਵਧੀ ਹੈ, ਇੱਕੀ ਸੌ ਕਰੋੜ ਹੋਈ ਹੈ, ਤੇ ਰਿਜ਼ਰਵ ਵੱਧ ਕੇ ਛੱਤੀ ਸੌ ਕਰੋੜ ਤੋਂ ਅਠੱਤੀ ਸੌ ਸਿਰਫ ਦੋ ਸੌ ਕਰੋੜ ਵਧੇ ਹੈ। ਠੀਕ ਹੈ, ਰਿਜ਼ਰਵ ਤੇ ਸਿਰਫ ਦੋ ਸੌ ਕਰੋੜ ਵਧੇ ਹੈ ਤੇ ਬੋਰਿੰਗ ਹੈ ਉਹ ਸਿੱਧਾ ਸੱਤ ਸੌ ਕਰੋੜ ਵੱਧ ਗਈਆਂ। ਐਡ ਔਨ ਕੰਪਨੀ ਦੇ ਜੇ ਅਸੀਂ ਦੇਖੀਏ ਈ ਪੀ ਐਸ ਦੇਖੀਏ, ਈ ਪੀ ਐਸ ਤੇ ਫੋਕਸ ਕਰੋ ਕੰਪਨੀ ਦੇ, ਜਿਹੜਾ ਗਰੋਥ ਹੁੰਦੀ ਹੈ। ਪਿਛਲੇ ਤੋਂ ਪਿਛਲੇ ਸਾਲ ਦੋ ਹਜ਼ਾਰ ਬਾਈ ਇੱਕ ਪੁਆਇੰਟ ਚੌਂਹਠ ਸੀ ਈ ਪੀ ਐਸ, ਪੁਆਇੰਟ ਛਿਆਸੀ ਹੋ ਗਿਆ, ਹੁਣ ਪੁਆਇੰਟ ਉਣਹੱਤਰ ਹੋ ਗਿਆ। ਈ ਪੀ ਐਸ ਫਾਲ ਹੋ ਰਿਹਾ, ਕੰਪਨੀ ਦੀ ਗਰੋਥ ਘਟ ਰਹੀ ਹੈ। ਜਦੋਂ ਕੰਪਨੀ ਦੀ ਗਰੋਥ ਘਟ ਰਹੀ ਹੈ ਤੇ ਕੰਪਨੀ ਅਬ ਇੱਕ ਚੰਗੀ ਰੈਲੀ ਦੇ ਚੁੱਕਿਆ, ਮੇਰੇ ਖਿਆਲ ਨਹੀਂ ਤਾਂ ਇਹਦੇ 'ਚ ਟਾਈਮ ਕਰੈਕਸ਼ਨ ਹੋਰ ਵੀ ਆ ਸਕਦਾ। ਦੇਖੋ, ਰੈਲੀ ਦੇਣ ਨੂੰ Stock market 'ਚ ਮੈਂ ਬੈਟ ਤਾਂ ਲਾ ਨਹੀਂ ਸਕਦਾ ਉੱਤੇ ਆਊ ਕਿ ਥੱਲੇ ਜਾਊ, ਬਟ ਮੈਂ ਤੁਹਾਡੀ ਜਗ੍ਹਾ ਤੇ ਹੁੰਦਾ, ਮੈਂ ਕੁਛ ਟਾਈਮ ਇਹਦੇ 'ਤੇ ਵੇਟ ਕਰਨਾ ਚਾਹੁੰਦਾ ਜਾਂ ਇਹਨੂੰ ਹੋਲਡ ਕਰਨਾ ਤਾਂ ਫਿਰ ਭੁੱਲ ਜਾਓ, ਲੰਮਾ ਸਮਾਂ ਭੁੱਲ ਜਾਓ। ਰੈਲੀ ਦੇ ਕੇ ਜਾਣ ਨੂੰ ਬਹੁਤ ਵਧੀਆ ਦੇ ਸਕਦਾ, ਪਰ ਇਹਨੂੰ ਆਪਣੇ ਫੰਡਾਮੈਂਟਲ ਸਹੀ ਕਰਨੇ ਪੈਣਗੇ। ਜਿਹੜਾ ਈ ਪੀ ਐਸ ਫਾਲ ਹੋ ਰਿਹਾ, ਜਦੋਂ ਇਹ ਚੀਜ਼ਾਂ ਵਧਣਗੀਆਂ ਓਬਵੀਅਸਲੀ ਰੈਲੀ ਦੇਗਾ, ਠੀਕ ਹੈ। ਤੇ ਪਲੱਸ ਐਡ ਔਨ ਕਰੋ, ਪੀ ਰੇਸ਼ੀਓ ਦੇਖੋ ਤੁਸੀਂ ਸੱਠ ਤੇ ਪਹੁੰਚ ਚੁੱਕਿਆ, ਪੀ ਵੱਧਦਾ ਹੀ ਜਾਂਦਾ ਪਿਆ, ਪਰ ਕੰਪਨੀ ਦੇ ਫੰਡਾਮੈਂਟਲ ਡਿੱਗਦੇ ਜਾ ਰਹੇ ਆ। ਜਿਹੜਾ ਪੀ ਰੇਸ਼ੀਓ ਇਹ ਵੱਧ ਰਿਹਾ ਨਾ, ਇਹ ਈ ਪੀ ਐਸ ਦੇ ਘਟਣ ਕਰਕੇ ਹੋ ਰਿਹਾ, ਠੀਕ ਹੈ। ਈ ਪੀ ਐਸ ਸਿੱਧਾ ਪੀ ਰੇਸ਼ੀਓ ਨਾਲ ਜੁੜਿਆ ਹੋਇਆ। ਫੋਕਸ ਕਰੋ ਇਹਨਾਂ ਚੀਜ਼ਾਂ ਤੇ, ਫਿਰ ਐਨਾਲਿਸਿਸ ਕਰੋ ਸਟਾਕ ਦਾ। ਹੁਣ ਅਗਲੇ ਕੁਐਸਚਨ ਤੇ ਆਉਣੇ ਆਪਾਂ। ਓਕੇ, ਇੱਕ ਕੁਐਸਚਨ ਹੈ ਅਮਨਦੀਪ ਸਿੰਘ ਪੰਜ ਸੌ ਬਹੱਤਰ ਵੀਰ ਦਾ। ਵੀਰ, ਨੌਲੇਜ ਤਾਂ ਠੀਕ ਹੈ, ਠੀਕ ਇਸ ਵਧੀਆ, ਪਰ ਫਿਊਚਰ ਤੇ ਈਵੀ ਸੈਕਟਰ ਦਾ ਹੈ, ਅੱਸੀ ਪਰਸੈਂਟ ਮਾਰਕੀਟ ਹੋਲਡ ਕਰਦੀ ਟਾਟਾ ਮੋਟਰ ਈਵੀ ਸੈਗਮੈਂਟ 'ਚ, ਇਸ ਥੋੜਾ ਕੀ ਓਪੀਨੀਅਨ ਹੈ ਇਸ 'ਚ ਤੁਹਾਡਾ ਕੀ ਓਪੀਨੀਅਨ ਹੈ, ਸਟਾਕ ਥੱਲੇ ਜਾਊਗਾ? ਚੀਜ਼ ਸਮਝੋ ਵੀਰੇ, ਫਿਊਚਰ ਕਿਸੇ ਵੀ ਚੀਜ਼ ਦਾ ਹੋਵੇ, ਫਿਊਚਰ ਕਿਸੇ ਵੀ ਚੀਜ਼ ਦਾ ਹੋਵੇ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸਟਾਕ ਸਿੱਧਾ ਜਹਾਜ਼ ਹੀ ਬਣ ਜਾਊਗਾ ਤਾਂ ਹੀ ਜਾਊਗਾ। ਤੁਹਾਨੂੰ ਇਹ ਕਹਿ ਰਿਹਾ, ਚੌਂਹਠ ਰੁਪਏ ਤੋਂ ਹਜ਼ਾਰ ਰੁਪਏ ਤੱਕ ਸਿੱਧਾ ਗਿਆ, ਠੀਕ ਹੈ। ਉਹਨੂੰ ਥੋੜਾ ਬਹੁਤ ਠੰਡਾ ਹੋਣ ਦਿਓ, ਉਹਦੇ ਥੋੜੀ ਬਹੁਤ ਰਿਟਰੇਸਮੈਂਟ ਆਉਣ ਦਿਓ। ਈਵੀ ਕਿਹੜਾ ਵਿਕਣੇ ਸ਼ੁਰੂ ਹੋ ਗਏ? ਤੇ ਨਾਲ ਕੰਪੀਟੀਟਰ ਐਥਨੋਲ ਦੇ ਵੀ ਤਾਂ ਬੈਠੇ ਆ, ਐਥਨੋਲ ਵੀ ਆ ਰਿਹਾ, ਠੀਕ ਹੈ। ਇੰਡੀਆ, ਅਮਰੀਕਾ ਵਰਗੀਆਂ ਕੰਟਰੀਆਂ ਈਵੀ ਬਹੁਤ ਸਟਰੋਂਗ ਆ। ਇੰਡੀਆ ਦੇ ਵਿੱਚ ਈਵੀ ਉਸ ਲੈਵਲ ਤੇ ਸਟਰੋਂਗ ਨਹੀਂ ਹੋਣਾ ਜਿਸ ਲੈਵਲ ਤੇ ਅਸੀਂ ਸੋਚੀ ਬੈਠੇ। ਮੈਂ ਨਹੀਂ ਕਹਿ ਰਿਹਾ ਈਵੀ ਆਏਗਾ ਨਹੀਂ, ਈਵੀ ਦਾ ਈਵੀ ਦਾ ਬਹੁਤ ਵੱਡਾ ਫਿਊਚਰ ਆ, ਆਏਗਾ, ਪਰ ਚੀਜ਼ ਸਮਝੋ, ਈਵੀ ਲਈ ਜਿਹੜੇ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਗੱਡੀਆਂ ਨੇ ਚਾਰਜ ਕਰਨੀਆਂ, ਜਿਸ ਤਰ੍ਹਾਂ ਦੇ ਸਾਡੇ ਲੋਕਾਂ ਨੂੰ ਕਾਹਲੀ ਹੈ, ਪੋਪੂਲੇਸ਼ਨ ਹੈ, ਬੜਾ ਔਖਾ ਹੋ ਜਾਊਗਾ ਈਵੀ ਦੇ ਸਿਸਟਮ ਨੂੰ ਆਲ ਓਵਰ ਬੈਲੈਂਸ ਕਰਨਾ। ਹੌਲੀ ਹੌਲੀ ਆਏਗਾ, ਟਾਈਮ ਲੱਗੇਗਾ। ਤੇ ਈਵੀ ਦਾ ਜਿਹੜਾ ਗਰੋਥ ਹੋਣੀ ਹੈ ਨਾ ਕੰਪਨੀ ਦੀ, ਉਹਦੇ ਤੇ ਤਾਂ ਪ੍ਰਾਈਸ ਐਡੀ ਵੱਡੀ ਰੈਲੀ ਦੇ ਚੁੱਕਿਆ, ਪਹਿਲਾਂ ਹੀ ਇੰਨੇ ਗੁਣਾ ਹੋ ਗਈ ਹੈ। ਜਿਹੜਾ ਈਵੀ ਕਰਕੇ ਸਟਾਕ ਨੇ ਗਰੋ ਕਰਨਾ ਸੀ, ਉਹ ਬਹੁਤ ਵੱਡੀ ਰੈਲੀ ਦੇ ਚੁੱਕਿਆ। ਸੋ ਹੁਣ ਈਵੀ ਦੇ ਬੇਸ ਤੇ ਨਾ ਉਹਨੂੰ ਥੋੜਾ ਬਹੁਤ ਠੰਡਾ ਹੋਣ ਦਿਓ, ਉਹਨੂੰ ਕੋਈ ਟਾਈਮ ਕਰੈਕਸ਼ਨ, ਪ੍ਰਾਈਸ ਕਰੈਕਸ਼ਨ ਚ ਆਉਣ ਦਿਓ, ਇੱਕ ਬੈਟਰ ਓਪਰਚੁਨਿਟੀ ਲੱਭੋ ਉਹਦੇ ਵਿੱਚ, ਠੀਕ ਹੈ। ਇਹ ਨਹੀਂ ਹੁੰਦਾ ਕਿ ਫਿਊਚਰ ਆ ਤਾਂ ਉਹ ਸਿੱਧਾ ਤਾਂ ਹੀ ਜਾਂਦਾ ਰਹੂਗਾ। ਥੋੜਾ ਜਿਹਾ ਆਪਾਂ ਨੂੰ, ਕਿਉਂਕਿ ਆਪਾਂ Stock market 'ਚ ਪੈਸਾ ਕਮਾਉਣ ਆਏ ਆ, ਠੀਕ ਹੈ, ਕੰਪਨੀ ਦੇ ਨਾਲ ਪਿਆਰ ਪਾਉਣ ਨਹੀਂ ਆਏਗੇ ਕਿ ਇਹ ਫਿਊਚਰ ਐਂ ਹੀ ਚੱਲਦਾ ਰਹੂ। ਨਹੀਂ ਹੁੰਦੀਆਂ ਇਹ ਚੀਜ਼ਾਂ ਵੀਰੇ। ਗਾਂਹ ਵਾਲੇ ਕੁਐਸਚਨ ਤੇ ਆਉਣੇ ਆ। ਦਾ ਪਾਰੁਲ ਟਰੈਵਲਰਸ ਮਾਰਕੀਟ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਰੀ ਬਾਰਾਂ ਤੋਂ ਪੰਦਰਾਂ ਪਰਸੈਂਟ ਥੱਲੇ ਨੂੰ ਜਾਏਗੀ, ਇੱਕ ਚਾਂਸ ਇਲੈਕਸ਼ਨ ਤੋਂ ਬਾਅਦ ਫਿਰ ਮਿਲੂਗਾ। ਪਹਿਲਾਂ ਜਾਏਗੀ ਤਾਂ ਵੀਰੇ ਮੈਨੂੰ ਔਖਾ ਜਿਹਾ ਲੱਗਦਾ, ਹੋ ਵੀ ਸਕਦਾ ਤੁਹਾਡੀ ਗੱਲ ਸੱਚੀ ਨਿਕਲੇ, ਕਹਿ ਨਹੀਂ ਸਕਦੇ, ਪਰ ਬਾਅਦ ਚੋਂ ਜੇ ਪਾਰਟੀ ਦੂਸਰੀ ਆਉਂਦੀ ਹੈ ਕਾਂਗਰਸ ਦੀ, ਥੱਲੇ ਆਏਗੀ, ਬੀਜੇਪੀ ਵੀ ਆਉਂਦੀ ਹੈ ਤਾਂ ਵੀ ਥੱਲੇ ਆਏਗੀ, ਪਰ ਇੱਕ ਵਾਰੀ ਤਾਂ ਜ਼ਰੂਰ ਜਾਏਗੀ, ਕਿਉਂਕਿ ਜਿਹੜਾ ਪ੍ਰਾਇਮਰੀ ਫੇਸ ਹੈ ਨਾ ਡਾਊ ਥਿਊਰੀ ਦਾ, ਉਹ ਹੋਰ ਜ਼ਿਆਦਾ ਐਕਸਟੈਂਡ ਹੋ ਜਾਏਗਾ। ਤੁਹਾਨੂੰ ਸਹੀ ਦੱਸਾਂ, ਸਹੀ ਮਾਇਨੇ 'ਚ ਕੀ ਹੋਣਾ ਚਾਹੀਦਾ? ਜੇ ਤੁਸੀਂ ਬੜੇ ਲੋਕਾਂ ਦਾ ਇੱਥੇ ਨਜ਼ਰੀਆ ਕੀ ਹੈ, Stock market ਤਾਂ ਜਾਵੇ, ਸਾਡੇ ਪ੍ਰੋਫਿਟ 'ਚ ਸਟਾਕਸ ਤਾਂ ਜਾਣੇ ਚਾਹੀਦੇ। ਮੇਰਾ ਨਜ਼ਰੀਆ ਤੁਹਾਡੇ ਤੋਂ ਥੋੜਾ ਡਿਫਰੈਂਟ ਹੈ। ਮੈਂ ਚਾਹੁੰਦਾ ਕਿ ਇੱਕ ਵਾਰੀ Stock market ਥੱਲੇ ਆਵੇ। ਥੱਲੇ ਆਉਣ ਨਾਲ ਕੀ ਹੋਏਗਾ? ਇੱਕ ਤਾਂ ਬਾਇੰਗ ਓਪਰਚੁਨਿਟੀ ਮਿਲੇਗੀ, ਐਡ ਔਨ ਕੀ ਹੋਏਗਾ, ਜਦੋਂ ਕੋਈ ਚੀਜ਼ ਸਿੱਧੀ ਤਾਂਹ ਜਾਂਦੀ ਹੈ ਨਾ, ਉਹਦੇ ਕ੍ਰੈਸ਼ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ। ਤੁਸੀਂ ਜਿੰਨੀ ਹਾਈਟ ਤੇ ਜਾਓਗੇ, ਉੱਥੋਂ ਡਿੱਗੋਗੇ, ਉਨੀ ਜ਼ਿਆਦਾ ਭੈੜੀ ਸੱਟ ਵੱਜੂਗੀ। ਜੇ ਤੁਸੀਂ ਸਟੈਪ ਵਾਈਜ਼ ਜਾਓਗੇ ਨਾ, ਇੱਕ ਵਾਰੀ ਸਟੈਪ ਲੈ ਲਓਗੇ ਛੋਟਾ ਜਿਹਾ, ਫਿਰ ਤਾਂ ਜਾਓਗੇ, ਤੁਹਾਡਾ ਰਿਸਕ ਘੱਟ ਜਾਏਗਾ। ਨਿਫਟੀ ਫਿਰ ਉਸ ਤੋਂ ਵੀ ਜ਼ਿਆਦਾ ਵੱਡਾ ਹਾਈ ਬਣਾ ਪਾਏਗੀ ਜੇ ਇੱਕ ਵਾਰੀ ਥੋੜ੍ਹਾ ਕਰੈਕਟ ਹੋ ਕੇ ਤਾਂਹ ਜਾਂਦੀ ਹੈ। ਪਰ ਜੇ ਸਿੱਧਾ ਹੀ ਜਾਏਗੀ, ਉਹਦੇ 'ਚ ਆਪਣਾ ਆਪਣਾ ਹੀ ਨੁਕਸਾਨ ਹੋਣ ਦੇ ਚਾਂਸਸ ਵੱਧਦੇ ਆ, ਕਿਉਂਕਿ ਗਾਂਹ ਜਾ ਕੇ ਫੈਡ ਰੇਟ ਕੱਟ ਆਉਂਦੇ ਆ, ਉਹਦਾ ਕਿੰਨਾ ਕੁ ਇਫੈਕਟ ਪੈ ਜਾਊਗਾ, ਜਿਹੜਾ ਵੈਸੇ ਬਹੁਤ ਵੱਡਾ ਇਫੈਕਟ ਪੈਣਾ ਚਾਹੀਦਾ, ਕਿੰਨੀ ਕੁ ਜ਼ਿਆਦਾ ਪ੍ਰਾਇਮਰੀ ਫੇਜ਼ ਨੂੰ ਐਕਸਟੈਂਡ ਕਰ ਲੈਣਗੇ। ਇੱਕ ਥਾਂ ਤੇ ਤਾਂ ਉਹਨਾਂ ਨੂੰ ਕਰੈਕਸ਼ਨ ਲੈ ਕੇ ਆਉਣੀ ਪਏਗੀ ਨਾ, ਫਿਰ ਉਦੋਂ ਆਪਣੇ ਸਟਾਕ 'ਚ ਬਹੁਤ ਵੱਡਾ ਘਾਟਾ ਪਏਗਾ। ਚਲੋ, ਗਾਂਹ ਵਾਲੇ ਕੁਐਸਚਨ ਤੇ ਆਉਂਦੇ ਆਪਾਂ। ਓਕੇ, ਅੱਗੇ ਜਸਪ੍ਰੀਤ ਕੌਰ ਤਰੇਹਠ ਇੱਕੀ ਦਾ ਕੁਐਸਚਨ ਹੈ, H L V, G S P L, hitech pipes, Motherson Sumi wiring 'ਚ ਮੇਰਾ ਚਾਲੀ ਹਜ਼ਾਰ ਰੁਪੀਸ ਲੱਗਾ ਹੋਇਆ ਹੈ ਔਰ ਪੱਚੀ ਪਰਸੈਂਟ ਲਾਸ ਚੱਲ ਰਿਹਾ ਹੈ, ਇਹਨਾਂ ਸਟਾਕਸ ਬਾਰੇ ਦੱਸੋ ਪਲੀਜ਼। ਦੇਖੋ ਜੀ, ਮੈਂ ਸਟਾਕਸ ਦੇ ਐਨਾਲਿਸਿਸ ਨਹੀਂ ਕਰੂੰਗਾ, ਕਿਉਂਕਿ ਜਿਹੜਾ ਹਿਸਾਬ ਤੇ ਤੁਸੀਂ ਦੱਸਿਆ ਕਿ ਪੱਚੀ ਪਰਸੈਂਟ ਲਾਸ ਹੈ, ਪੱਚੀ, ਦੇਖੋ ਤੁਹਾਨੂੰ ਸਟਾਕਸ ਦਾ ਖੁਦ ਨੂੰ ਨਹੀਂ ਪਤਾ। ਪਹਿਲੀ ਗੱਲ ਆ, ਤੁਸੀਂ ਚਾਰ ਸਟਾਕ, ਮੈਨੂੰ ਪਤਾ ਨਹੀਂ ਤੁਹਾਡੇ 'ਚ ਕਿੰਦੇ 'ਚ ਕਿੰਨੀ ਕਿੰਨੀ ਇਨਵੈਸਟਮੈਂਟ ਹੋਊਗੀ, ਮੈਨੂੰ ਨਹੀਂ ਪਤਾ ਤੁਸੀਂ ਸਵਿੰਗ ਟ੍ਰੇਡ ਲਈ ਤੁਸੀਂ ਇਨਵੈਸਟਮੈਂਟ ਕੀਤੀ ਹੈ, ਤੁਸੀਂ ਪੋਜੀਸ਼ਨਲ ਕੀ ਸੋਚ ਕੇ ਉਹਦੇ 'ਚ ਐਂਟਰ ਹੋਏ ਸੀ। ਦੇਖੋ, ਜੇ ਤਾਂ ਫਿਊਚਰ ਸੋਚ ਕੇ ਤੁਹਾਨੂੰ ਫੰਡਾਮੈਂਟਲ ਕੰਪਨੀ ਦੇ ਪਤਾ ਹੈ, ਅੱਜ ਨਹੀਂ ਤਾਂ ਕੱਲ੍ਹ ਨੂੰ ਰਿਕਵਰ ਕਰ ਜਾਣਗੇ। ਮਾਰਕੀਟ ਆਲ ਟਾਈਮ ਹਾਈ ਤੇ, ਅਸੀਂ ਫਿਰ ਵੀ ਸਟਾਕਸ 'ਚ ਲਾਸ ਤੇ ਹਾਂ, ਕਿਉਂਕਿ ਸਾਨੂੰ ਫੰਡਾਮੈਂਟਲ ਨੌਲੇਜ ਨਹੀਂ ਗੀ। ਠੀਕ ਹੈ, ਸਟਾਕਸ ਦੇ ਨਾ ਐਨਾਲਿਸਿਸ ਕਰਨੇ ਸਿੱਖੋ ਪਲੀਜ਼, ਜੇ ਆਪਾਂ Stock market 'ਚ ਪੈਸਾ ਕਮਾਉਣਾ ਚਾਹੁੰਦੇ ਹਾਂ। ਇਸ ਤਰ੍ਹਾਂ ਬਾਏ ਨਾ ਕਰਿਆ ਕਰੋ। ਲਾਸ ਉਦੋਂ ਹੁੰਦਾ ਜਦੋਂ ਅਸੀਂ ਕਿਸੇ ਚੀਜ਼ ਨੂੰ ਘਾਟੇ ਵਿੱਚ ਸੈੱਲ ਕਰਦੇ ਹਾਂ। ਜਿੰਨਾ ਚਿਰ ਘਾਟੇ ਵਿੱਚ ਸੈੱਲ ਨਾ ਕਰੀਏ, ਉਹ ਲਾਸ ਨਹੀਂ ਗਿਣਿਆ ਜਾਂਦਾ। ਜੇ ਸਾਨੂੰ ਕੰਪਨੀ ਦੇ ਫੰਡਾਮੈਂਟਲ ਪਤਾ ਨਾ, ਕੱਲ੍ਹ ਨੂੰ ਰਿਕਵਰ ਵੀ ਹੋਣਗੇ। ਮੇਰੇ ਕਈ ਸਟਾਕਸ ਨੈਗੇਟਿਵ ਵਿੱਚ ਹੁੰਦੇ ਆ, ਰੈੱਡ ਵਿੱਚ ਹੁੰਦੇ ਆ, ਮਾਈਨਸ 'ਚ ਹੁੰਦੇ ਆ, ਪਰ ਮੈਂ ਉਹਨਾਂ ਨੂੰ ਲਾਸ ਨਹੀਂ ਗਿਣਦਾਗਾ, because ਮੈਨੂੰ ਉਹਨਾਂ ਦੇ ਫੰਡਾਮੈਂਟਲ ਪਤਾ। ਟਾਈਮ ਜ਼ਿਆਦਾ ਲੱਗ ਸਕਦਾ, ਛੇ ਮਹੀਨੇ ਵੱਧ ਲੱਗ ਜਾਣ, ਸਾਲ ਬਾਅਦ ਲੱਗ ਜੇ, ਦੋ ਸਾਲ ਬਾਅਦ ਲੱਗ ਜੇ, ਪਰ ਇੱਕ ਟਾਈਮ ਤੇ ਮੈਨੂੰ ਪਤਾ ਕਿ ਮੇਰਾ ਸਾ ਤਿੰਨ ਸਾਲ 'ਚ ਸਟਾਕ ਲਗਭਗ ਟੂ ਐਕਸ ਹੋਣਾ ਹੈ, ਮੈਨੂੰ ਛੱਬੀ ਪਰਸੈਂਟ ਦਾ ਸੀ ਏ ਜੀ ਆਰ ਨਿਕਲ ਕੇ ਆਉਣਾ। ਸੋ ਮੈਂ ਕਦੇ ਵੀ ਇਹਨਾਂ ਚੀਜ਼ਾਂ ਤੇ ਫੋਕਸ ਨਹੀਂ ਕਰਦਾ, ਪ੍ਰਾਈਸ ਤੇ, ਫੰਡਾਮੈਂਟਲਸ ਤੇ ਫੋਕਸ ਕਰਦਾ ਕਿ ਫੰਡਾਮੈਂਟਲ ਜੇ ਚੇਂਜ ਹੁੰਦੇ ਹੋਣਗੇ, ਮੈਂ ਫਿਰ ਸੋਚੂੰਗਾ ਸਟਾਕਸ ਨੂੰ ਬਾਏ ਜਾਂ ਸੈਲ ਕਰਨ ਲੱਗੇ। ਠੀਕ ਹੈ, ਸੋ ਪਲੀਜ਼ ਐਜੂਕੇਟ ਹੋਈਏ ਆਪਾਂ, ਪ੍ਰਾਈਸ ਤੇ ਜ਼ਿਆਦਾ ਫੋਕਸ ਨਾ ਕਰੀਏ। ਪਹਿਲਾਂ ਆਪਣੇ ਕੁਐਸਚਨ ਤੁਸੀਂ ਜੈਨੂਅਨ ਪੁੱਛੋ ਕਿ ਕਿਹੜੇ ਸਟਾਕ ਵਿੱਚ ਕਿੰਨਾ, ਇੱਕ ਅੱਧੇ ਸਟਾਕ ਬਾਰੇ ਨਾਲ ਨੌਲੇਜ ਲਓ ਮੇਰੇ ਤੋਂ। ਅਗਲੇ ਕੁਐਸਚਨ ਤੇ ਆਉਣੇ ਆ। ਸੁਖਦੇਵ ਸਿੰਘ, ਕਿਰਪਾ ਕਰਕੇ ਵੀਡੀਓਜ਼ ਦੀ ਨੰਬਰਿੰਗ ਕਰ ਦਿਆ ਕਰੋ, ਇਹ ਵੀਡੀਓ ਇੱਕ, ਵੀਡੀਓ ਦੋ ਐਕਸੈਟਰਾ, ਤਾਂ ਕਿ ਪਤਾ ਲੱਗ ਸਕੇ ਕਿਹੜੀ ਵੀਡੀਓ ਪਹਿਲਾਂ ਦੇਖਣੀ ਤੇ ਕਿਹੜੀ ਬਾਅਦ ਚ, ਇੱਕ ਸੀਕੁਐਂਸ ਬਣ ਜਾਵੇਗਾ। ਓਕੇ, ਇਹ ਕਾਹਦੀ ਸੀ? ਓਕੇ, ਇਹਨਾਂ ਨੇ ਪੁੱਛਿਆ ਮੇਰੇ ਤੋਂ ਸਵਾਲ ਜਵਾਬ ਵਾਲੀ ਵੀਡੀਓ ਹੀ, ਬੰਧਨ ਬੈਂਕ ਵਾਲੀ ਜਿਹੜੀ ਵੀਡੀਓ ਦਿੱਤੀ ਨਾ ਸਵਾਲ ਜਵਾਬ ਵਾਲੀ। ਵੀਰੇ ਚੀਜ਼ ਸਮਝੋ, ਜਿਹੜੇ ਐਨਾਲਿਸਿਸ ਵਾਲੇ ਕਰ ਰਹੇ ਆ ਨਾ ਮੈਂ ਸਟਾਕ, ਇਹਨਾਂ ਤੇ ਮੈਂ ਸੀਕੁਐਂਸ ਨੰਬਰ ਕਿਉਂ ਨਹੀਂ ਦੇ ਰਿਹਾ? ਕਿਉਂਕਿ ਦੇਖੋ ਕੁਐਸਚਨਸ ਇਹ ਰੋਜ਼ ਵੀਰਾਂ ਦੇ ਬਦਲਦੇ ਰਹਿੰਦੇ, ਇਹਨਾਂ ਤੇ ਆਪਾਂ ਨੂੰ ਅਲੱਗ ਕੋਈ ਨੰਬਰਿੰਗ ਪਾਉਣ ਦੀ ਲੋੜ ਨਹੀਂ। ਇਹ ਤਾਂ ਤੁਹਾਨੂੰ ਪ੍ਰੈਜ਼ੈਂਟ ਟਾਈਮ ਦੀ ਕੰਡੀਸ਼ਨ ਪਤਾ ਲੱਗਦੀ ਹੈ। ਠੀਕ ਹੈ, ਤੁਸੀਂ ਕੋਈ ਵੀ ਵੀਡੀਓ ਚੱਕ ਲਓਗੇ, ਉਹ ਦੇਖੋਗੇ ਤਾਂ ਤੁਹਾਨੂੰ ਇੱਕ ਡਿਫਰੈਂਟ ਚੀਜ਼ ਪਤਾ ਲੱਗੇਗੀ। ਕਿਸੇ ਕੋਈ ਵੀ ਸੀਕੁਐਂਸ ਵਾਈਜ਼ ਨਹੀਂ ਸਿਸਟਮ ਆਪਣਾ ਇਹਦੇ ਵਿੱਚ। ਠੀਕ ਹੈ, ਹਰ ਵੀਡੀਓ ਵਿੱਚ ਇੱਕ ਡਿਫਰੈਂਟ ਕਨਸੈਪਟ ਹੈ, ਕੋਈ ਵੀ ਦੂਸਰੀ ਵੀਡੀਓ ਨਾਲ ਲਿੰਕਡ ਨਹੀਂਗਾ। ਸੋ ਕੋਈ ਵੀ ਵੀਡੀਓ ਜਦੋਂ ਮਰਜ਼ੀ ਚੱਕ ਕੇ ਦੇਖ ਲਓ, ਨੌਲੇਜ ਹੀ ਮਿਲੇਗੀ।
ਬਾਕੀ ਜਿਹੜੀਆਂ Technical analysis ਦੀਆਂ ਵੀਡੀਓ ਹੈ, ਉਹਨਾਂ ਤੇ ਮੈਂ ਸਾਰਿਆਂ ਤੇ ਨੰਬਰਿੰਗ ਦੇ ਰਿਹਾ, ਉਹਦੇ ਤੇ ਤੁਹਾਨੂੰ ਕੋਈ ਭੁਲੇਖਾ ਨਹੀਂ ਪਏਗਾ। ਕੁਲਾਰ ਰਿਕਾਰਡਸ, ਸਵਿੰਗ ਟ੍ਰੇਡਿੰਗ ਦੱਸੋ ਬਾਈ, ਕ੍ਰਾਸ ਓਵਰ ਰੈੱਡ ਲਾਈਨ ਨੀਚੇ ਗ੍ਰੀਨ ਉੱਪਰ ਵਾਲੀ ਸਟ੍ਰੈਟਜੀ। ਓਕੇ, ਗੋਲਡਨ ਕ੍ਰਾਸ ਤੇ ਇਹ ਹੁੰਦੇ ਆ, ਇਹਨਾਂ ਬਾਰੇ ਬਾਈ ਮੈਂ ਡਿਟੇਲ ਚ ਨੌਲੇਜ ਦਊਂਗਾ। ਬੜੇ ਲੋਕਾਂ ਦੇ ਇਹਦੇ ਰਿਲੇਟਡ ਨਾ ਵਹਿਮ ਹੁੰਦੇ ਆ, ਕ੍ਰਾਸ ਹੋ ਗਿਆ ਤਾਂ ਬੁੱਲ ਰਨ ਆਏਗਾ, ਕ੍ਰਾਸ ਇਦਾਂ ਹੋ ਗਿਆ ਤਾਂ ਬੀਅਰ ਰਨ ਆਏਗਾ। ਯਾਰ ਇਹ ਨਾ ਥਿਓਰੈਟੀਕਲ ਨੌਲੇਜ ਹੈ, ਬਟ ਪ੍ਰੈਕਟੀਕਲੀ ਮਾਰਕੀਟ ਬਹੁਤ ਚੇਂਜ ਹੋ ਚੁੱਕੀ ਹੈ। ਆਪਾਂ ਆਪੋਜ਼ਿਟ ਚੱਲਦੇ ਹਾਂ ਅੱਜ ਕੱਲ੍ਹ ਮਾਰਕੀਟ ਦੇ। ਤੁਹਾਨੂੰ ਸਿਖਾਊਂਗਾ ਜਿਸ ਦਿਨ ਇਸ ਤੇ ਵੀਡੀਓ ਬਣਾਈ ਨਾ, ਬਹੁਤ ਵਧੀਆ ਟੌਪਿਕ ਦੱਸਿਆ, ਸਵਿੰਗ ਟ੍ਰੇਡਿੰਗ ਦੀ ਗੱਲ ਕੀਤੀ ਹੈ। ਆਪਾਂ ਜਦੋਂ ਸਵਿੰਗਸ ਬਾਰੇ ਗੱਲ, ਮੂਵਿੰਗ ਐਵਰੇਜਸ ਦੀ ਗੱਲ ਕਰਾਂਗੇ, ਮੂਵਿੰਗ ਐਵਰੇਜਸ ਦਾ ਟੌਪਿਕ ਕਵਰ ਕਰਨਾ ਅਜੇ ਮੈਂ Technical analysis, ਜਿਸ ਦਿਨ ਉਹ ਆਪਣਾ ਟੌਪਿਕ ਆਇਆ ਡਿਟੇਲ ਵਿੱਚ ਇਹਦੇ ਬਾਰੇ ਵੀ ਗੱਲ ਕਰਾਂਗੇ, ਠੀਕ ਹੈ ਜੀ। ਅਗਲਾ ਕੁਐਸਚਨ ਕੋਈ। ਬਾਕੀ ਬੜੇ ਵੀਰਾਂ ਦੇ ਜਿਹੜੇ ਐਪਰੀਸ਼ੀਏਟੇਬਲ ਕਮੈਂਟਸ ਨੇ, ਦਿਲੋਂ ਧੰਨਵਾਦ ਸਾਰਿਆਂ ਨੂੰ ਹਜੇ ਵੀ। ਓਕੇ, ਇੱਕ ਕੋਈ ਕੁਐਸਚਨ ਹੈ, ਪਤਾ ਨਹੀਂ ਕੀ ਹੈ, I F F ਚਾਰ ਸੌ ਇੱਕ ਵਿਜ਼ਨ ਲੌਂਗ ਟਰਮ ਰੱਖੋ, ਵੇਅਰ is trading? ਵੀਰੇ ਲੌਂਗ ਟਰਮ ਦਾ ਵਿਜ਼ਨ ਹੀ ਲੈ ਕੇ ਚੱਲੇ ਆ ਅਸੀਂ ਤਾਂ, ਸੀ ਏ ਜੀ ਆਰ ਬਿਲਡ ਕਰ ਰਹੇ ਹਾਂ, ਠੀਕ ਹੈ, ਜਾਂ ਤਾਂ ਇਨਵੈਸਟਮੈਂਟ ਕਰਦੇ ਹਾਂ, ਬਟ ਟ੍ਰੇਡਿੰਗ ਵਿੱਚ ਜਦੋਂ ਸਵਿੰਗ ਤੇ ਪੋਜੀਸ਼ਨਲ ਕਰਦੇ ਆ ਨਾ ਤਾਂ। ਓਕੇ, ਵੀਰੇ ਨੇ ਪੁੱਛਿਆ ਕਿ ਲੌਂਗ ਟਰਮ ਵਿੱਚ ਟ੍ਰੇਡਿੰਗ ਕਿੱਥੇ ਆਉਂਦੀ ਹੈ। ਵੀਰੇ ਟ੍ਰੇਡਿੰਗ ਆਉਂਦੀ ਹੈ ਸਵਿੰਗ ਤੇ ਪੋਜੀਸ਼ਨਲ, ਇਹ ਵੀ ਲੌਂਗ ਟਰਮ 'ਚ ਹੀ ਗਿਣਾਂਗੇ। ਜਿੱਥੇ ਤੁਸੀਂ ਛੇ ਛੇ ਮਹੀਨੇ, ਸਾਲ ਸਾਲ, ਦੋ ਦੋ ਸਾਲ ਸਟਾਕ ਹੋਲਡ ਕਰਦੇ ਆ ਨਾ, ਲੌਂਗ ਟਰਮ ਦਾ ਹੀ ਕਨਸੈਪਟ ਆ। ਲੌਂਗ ਟਰਮ ਕਿਉਂ ਕਹਿੰਦੇ ਆ? ਲੰਮੀ ਰੇਸ ਦੇ ਘੋੜੇ ਬਣ ਕੇ ਆਓ। ਲੌਂਗ ਟਰਮ ਦਾ ਮਤਲਬ ਇਹ ਨਹੀਂ ਹੈ ਕਿ ਲੌਂਗ ਟਰਮ ਲਈ ਸਟਾਕ ਹੋਲਡ ਕਰੋ। ਜਦੋਂ ਫੰਡਾਮੈਂਟਲ ਚੇਂਜ ਹੋਣਗੇ, ਸਟਾਕਸ ਨੂੰ ਸੈੱਲ ਵੀ ਕਰਾਂਗੇ, ਬਾਈ ਵੀ ਕਰਾਂਗੇ, ਠੀਕ ਹੈ। ਲੌਂਗ ਟਰਮ ਦਾ ਮਤਲਬ ਹੁੰਦਾ ਕਿ ਵਿਜ਼ਨ ਲੰਮਾ ਹੋਵੇ, ਕਿ ਸੀ ਏ ਜੀ ਆਰ ਬਿਲਡ ਕਰਨੀ ਸਿੱਖੋ। ਮੇਰੇ ਲੌਂਗ ਟਰਮ ਦਾ ਮਤਲਬ ਇਹ ਹੁੰਦਾ। ਅਗਲਾ ਕੁਐਸਚਨ ਹੈ ਇੱਕ ਗੁਰਜੀਤ ਵਨ ਸੀ ਆਰ ਵੀਰ ਦਾ। ਵੀਰ ਜੀ, ਤੁਹਾਡੇ ਕੋਲ ਇੱਕ ਲੱਖ ਰੁਪੀਜ਼ ਹੈ ਤਾਂ ਤੁਸੀਂ ਇੱਕ ਸਟਾਕ ਵਿੱਚ ਇਨਵੈਸਟ ਕਰਨਾ ਹੋਵੇ ਤਾਂ ਕਿੰਨੇ ਨਾਲ ਸ਼ੁਰੂ ਕਰੋਗੇ, ਤੇ ਜੇ ਉਸ ਨੂੰ ਐਵਰੇਜ ਕਰਨਾ ਹੋਵੇ ਤਾਂ ਕਿੰਨੇ ਪਰਸੈਂਟ ਡਾਊਨ ਆਉਣ ਤੇ ਵੱਧ ਐਵਰੇਜ ਕਰੋਗੇ? ਪਲੀਜ਼ ਵੀਰ ਜੀ ਰਿਪਲਾਈ ਜ਼ਰੂਰ ਕਰ ਦਿਓ। ਵੀਰੇ ਤੁਹਾਡਾ ਕੁਐਸਚਨ ਇਦਾਂ ਦਾ ਕਿ ਮੈਨੂੰ ਇੱਕ ਡਿਟੇਲ ਵੀਡੀਓ ਬਣਾਉਣੀ ਪਊਗੀ ਇਹਦੇ ਤੇ, ਬਟ ਇੱਥੇ ਵੀ ਆਪਾਂ ਸ਼ਾਰਟ ਵਿੱਚ ਇੱਕ ਵਾਰੀ ਦੱਸਦੇ ਹਾਂ ਤੁਹਾਨੂੰ ਕਿ ਵੀਰੇ ਦੇਖੋ, ਮੇਰੇ ਕੋਲ ਇੱਕ ਲੱਖ ਰੁਪੀਜ਼ ਹੈ, ਪਹਿਲਾਂ ਤਾਂ ਮੈਂ ਉਹਦਾ ਪੋਰਟਫੋਲੀਓ ਡਿਵਰਸੀਫਾਈ ਬਣਾਉਂਗਾ। ਮੇਰਾ ਘੱਟੋ ਘੱਟ ਤਿੰਨ ਪਰਸੈਂਟ ਤੋਂ ਪੰਜ ਪਰਸੈਂਟ ਇੱਕ ਸਟਾਕ ਵਿੱਚ ਹੋਣਾ ਚਾਹੀਦਾ। ਮੇਰਾ ਤਾਂ ਫਿਰ ਵੀ ਇੱਕ ਇੱਕ ਪਰਸੈਂਟ ਵੀ ਹੈਗਾ, ਕਿਉਂਕਿ ਮੇਰਾ ਜਿਸ ਹਿਸਾਬ ਤੇ ਪੋਰਟਫੋਲੀਓ, ਕਿਉਂਕਿ ਹਰ ਇੱਕ ਦਾ ਆਪਣਾ ਹਿਸਾਬ ਹੁੰਦਾ, ਇਨਫ ਹੈ ਜੇ ਤਿੰਨ ਪਰਸੈਂਟ ਵੀ ਰੱਖਦੇ ਹੋ, ਠੀਕ ਹੈ, ਡਿਵਰਸੀਫਾਈ, ਕਿਉਂਕਿ ਹਰ ਇੱਕ ਸਟਾਕ ਤੇ ਮੈਂ ਸੌ ਪਰਸੈਂਟ ਬੈਟ ਨਹੀਂ ਲਾ ਸਕਦਾਗਾ, ਠੀਕ ਹੈ। ਦੂਸਰਾ ਕਿੰਨੇ ਪਰਸੈਂਟ ਡਾਊਨ ਆਊਗਾ, ਉਹ ਡਿਪੈਂਡ ਕਰਦਾ ਮੇਰੇ ਸਟਾਕ ਉੱਤੇ, ਉਹ ਸਟਾਕ ਆਪਣੀ ਕਿਹੜੀ ਵੈਲਿਊਏਸ਼ਨ ਤੇ ਚੱਲ ਰਿਹਾ, ਉਹਦੇ ਫੰਡਾਮੈਂਟਲ ਕੀ ਕਹਿੰਦੇ ਨੇ, ਠੀਕ ਹੈ, ਉਹਦੇ ਬਾਰੇ ਕੋਈ ਬੈਡ ਨਿਊਜ਼ ਤਾਂ ਨਹੀਂ ਆਈ। ਫੋਰ ਐਗਜ਼ਾਮਪਲ ਮੈਂ ਰਜੇਸ਼ ਐਕਸਪੋਰਟਸ ਬਾਈ ਕੀਤਾ ਸੀ ਸਟਾਕ ਤੇ, ਉਹਦੇ ਫੰਡਾਮੈਂਟਲ ਬਹੁਤ ਚੰਗੇ ਸੀ, ਸਭ ਕੁਝ ਚੰਗਾ ਸੀ। ਮੇਰੀ ਬਾਇੰਗ ਕਰਨ ਤੋਂ ਬਾਅਦ ਸਟਾਕ ਦਾ ਪ੍ਰਾਈਸ ਥੱਲੇ ਜਾਂਦਾ, ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਮੈਂ ਹੋਰ ਐਵਰੇਜ ਕਰ ਲੈਣਾ ਸੀ, ਪਰ ਨਾਲ ਦੀ ਨਾਲ ਉਹਦੇ ਫੰਡਾਮੈਂਟਲ ਵੀ ਵਿਗੜ ਗਏ। ਜਦੋਂ ਫੰਡਾਮੈਂਟਲ ਵਿਗੜ ਗਏ ਤਾਂ ਮੈਂ ਉਹਨੂੰ ਐਵਰੇਜ ਨਹੀਂ ਕੀਤਾ, ਮੈਂ ਵੇਟ ਕਰ ਰਿਹਾ ਫੰਡਾਮੈਂਟਲ ਉਹਦੇ ਇਨਕਰੀਜ਼ ਹੋਣ ਤਾਂ ਐਵਰੇਜ ਕਰ ਲੂੰਗਾ, ਠੀਕ ਹੈ, ਕਿਉਂਕਿ ਆਪਣੀ ਟ੍ਰੇਡਿੰਗਸ ਹੈ ਫੰਡਾਮੈਂਟਲੀ। ਤੇ ਕੁਝ ਸਟਾਕ ਹੁੰਦੇ ਆ ਕਿ ਥੱਲੇ ਡਿੱਗਦੇ ਆ ਬਟ ਫੰਡਾਮੈਂਟਲੀ ਹੋਰ ਸਟਰੋਂਗ ਹੋ ਜਾਂਦੇ ਆ, ਆਪਾਂ ਉਹਨਾਂ ਨੂੰ ਉਨਾ ਹੀ ਜ਼ਿਆਦਾ ਐਵਰੇਜ ਕਰ ਲੈਂਦੇ ਆ। ਇਹ ਡਿਸੀਜਨ ਨਾ ਮੌਕੇ ਵਾਲੇ ਡਿਸੀਜਨ ਹੁੰਦੇ ਆ, ਐ ਨਹੀਂ ਹੁੰਦਾਗਾ ਕਿ ਮੇਰਾ ਕੋਈ ਪੱਕਾ ਹੀ ਕ੍ਰਾਈਟੇਰੀਆ ਬਣਿਆ ਹੋਇਆ ਕਿ ਪੰਜ ਪਰਸੈਂਟ ਬਾਈ ਕਰਨਾ, ਦਸ ਪਰਸੈਂਟ ਬਣਿਆ ਨਾ। According to stock, according to sector, according to condition ਮੈਂ ਆਪਣੇ ਡਿਸੀਜਨ ਚੇਂਜ ਕਰਦਾ, ਠੀਕ ਹੈ। ਇਹੀ ਮੇਰੀ ਇੰਡੀਪੈਂਡੈਂਸੀ ਹੈ ਕਿ ਮੈਂ ਇੰਡੀਪੈਂਡ ਹੋ ਇੰਡੀਪੈਂਡੈਂਟ ਹੋ ਕੇ ਆਪਣੀ ਡਿਸੀਜਨ ਲੈਂਦਾ ਤੇ ਸਟਾਕ ਨੂੰ ਟ੍ਰੇਡ ਕਰਦਾ। ਸੋ ਅਗਲੇ ਕੁਐਸਚਨ ਤੇ ਆਉਂਦੇ ਆ, ਗੁਰਜੀਤ ਸਿੰਘ ਦਾ ਹੀ ਹੈ, ਵੀਰ ਜੀ ਐਂਟਰਟੇਨਮੈਂਟ ਬਾਰੇ ਦੱਸਿਓ ਕਿੰਨਾ ਕਿਵੇਂ ਹੈ ਫੰਡਾਮੈਂਟਲੀ। ਓਕੇ ਵੀਰੇ, ਅੱਜ ਦੱਸ ਰਹੇ ਹਾਂ, ਬਟ ਅਗਲੀ ਵੀਡੀਓਜ਼ ਤੋਂ ਪਹਿਲਾਂ ਖੁਦ ਦੇ ਐਨਾਲਾਈਸਿਸ ਕਰਿਆ ਕਰੋ ਕਿ ਤੁਸੀਂ ਮੇਰੇ ਤੋਂ ਸਟਾਕ ਪੁੱਛਿਆ ਕਿਉਂ, ਠੀਕ ਹੈ। ਮੈਨੂੰ ਖੋਲ ਲੈਣ ਦਿਓ Zee entertainment. Okay, ਤੇਰਾਂ ਹਜ਼ਾਰ ਮਾਰਕੀਟ ਕੈਪ, ਮਿਡ ਕੈਪ, ਇਕਤਾਲੀ ਪੀ ਪੀ ਮੈਨੂੰ ਪਹਿਲਾਂ ਹਾਈ ਦਿਖ ਰਿਹਾ। Price to book value ਇੱਕ ਪੁਆਇੰਟ ਚੌਵੀ, ਪ੍ਰਾਈਸ ਟੂ ਸੇਲਸ ਇੱਕ ਪੁਆਇੰਟ ਸਤਵੰਜਾ, ਬੁੱਕ ਵੈਲਿਊ ਦੇ ਹਿਸਾਬ ਤੇ ਸਸਤਾ ਹੈ, ਬਟ ਆਰ ਓ ਈ ਵੇਖੋ ਵੀਰੇ ਤਿੰਨ, ਪੰਜ ਸਾਲਾਂ ਦੀ ਐਵਰੇਜ ਪੰਜ, ਆਰ ਓ ਈ ਤਿੰਨ ਸਾਲਾਂ ਦੀ ਐਵਰੇਜ ਚਾਰ ਪੁਆਇੰਟ ਚਾਲੀ, ਗਰੋਥ ਹੈ ਹੀ ਨਹੀਂ ਕੰਪਨੀ 'ਚ, ਠੀਕ ਹੈ। ਉਸ ਹਿਸਾਬ ਤੇ ਤੁਹਾਨੂੰ price to book value, price to sales ਤਾਂ ਸਸਤੀ ਮਿਲੇਗੀ ਮਿਲੇਗੀ। ਡੈਪਟ ਚਲੋ ਕੰਪਨੀ ਤੇ ਨਹੀਂ ਹੈਗਾ, ਪੈਗ ਰੇਸ਼ੀਓ ਮਾਈਨਸ ਹੋ ਰਿਹਾ, ਈਵੀ ਬਿਟਾ ਬਾਰਾਂ, ਓਕੇ, ਗਰੋਥ ਹੈ ਨਹੀਂ, ਬਟ ਮੈਂ ਇਹਦਾ ਇੱਕ ਪ੍ਰਾਈਸ ਦੇਖਣਾ ਚਾਹੂੰਗਾ, ਫਾਲ ਹੋਇਆ, ਓਕੇ। ਹਾਂ, ਮੇਰੇ ਖਿਆਲ ਨਹੀਂ ਤਾਂ ਵੀਰੇ ਪ੍ਰਾਈਸ ਦੇ ਅਕੋਰਡਿੰਗਲੀ ਸਟਾਕ ਇੱਕ ਗੁੱਡ ਰੇਂਜ ਵਿੱਚ ਆਇਆ ਹੋਇਆ, ਤਾਂ ਵੋਲਿਊਮਸ ਵੀ ਹਾਈ ਬਿਲਡ ਹੋ ਰਹੀਆਂ, ਇਹਦੇ ਤੇ ਇੱਕ ਪੋਜੀਸ਼ਨਲ ਟ੍ਰੇਡ ਬਣ ਸਕਦੀ ਹੈ, ਇੱਕ ਸਪੋਰਟ ਪ੍ਰਾਈਸ ਤੇ ਵੀ ਆਇਆ ਹੋਇਆ, ਠੀਕ ਹੈ। ਫੰਡਾਮੈਂਟ ਹੁਣ ਚੀਜ਼ ਸਮਝੋ ਇੱਥੇ ਕੀ ਹੈ। ਹੁਣ ਵੀਰੇ ਨੇ ਕਿਹਾ ਫੰਡਾਮੈਂਟਲੀ ਮੈਨੂੰ ਇੰਨਾ ਸਟਰੋਂਗ ਨਹੀਂ ਮਿਲ ਰਿਹਾ ਹੈਗਾ, ਠੀਕ ਹੈ। ਟੈਲੀਵਿਜ਼ਨ ਚੈਨਲ ਨੇ ਇਹਨਾਂ ਦੇ ਆਪਦਾ, ਠੀਕ ਹੈ, ਜ਼ੀ ਬਾਰੇ ਸਾਰਾ ਕੁਝ ਆਪਾਂ ਦੇਖ ਸਕਦੇ, ਮੀਡੀਆ ਚੈਨਲਸ ਨੇ। ਦੇਖੋ ਧਿਆਨ ਨਾਲ ਦੇਖੋ, ਜਿਸ ਹਿਸਾਬ ਤੇ ਇਹਦਾ ਪ੍ਰਾਈਸ ਡਿੱਗਿਆ ਹੋਇਆ ਉਸ ਹਿਸਾਬ ਤੇ ਕੀ ਹੈ, ਆਪਾਂ ਥੋੜਾ ਬਹੁਤ ਇਹਦੇ 'ਚ ਪੋਜੀਸ਼ਨਲ ਟ੍ਰੇਡ ਬਹੁਤ ਛੋਟੀ ਇਨਵੈਸਟਮੈਂਟ ਕਰ ਸਕਦੇ ਕਿਉਂਕਿ ਆਰ ਓ ਈ ਛੋਟੀ ਹੈ, ਠੀਕ ਹੈ। ਅਸੀਂ ਇਹਦੇ ਵਿੱਚ ਇੱਕ ਪੋਜੀਸ਼ਨਲ ਟ੍ਰੇਡ ਕਿਉਂ ਕ੍ਰੀਏਟ ਕਰ ਸਕਦੇ ਹਾਂ? Because support ਆਹੀ ਪ੍ਰਾਈਸ ਹੈ ਨਾ ਜਿਹੜਾ ਸਾਨੂੰ ਇੱਕ ਸੌ ਚਾਲੀ ਰੁਪਏ ਵਾਲਾ, ਇੱਕ ਸੌ ਚਾਲੀ ਰੁਪਏ ਵਾਲਾ ਪ੍ਰਾਈਸ ਸਾਨੂੰ ਲਗਭਗ ਨਹੀਂ ਦੋ ਹਜ਼ਾਰ ਛੇ ਵਿੱਚ ਵੀ ਮਿਲ ਰਿਹਾ ਸੀ, ਦੋ ਹਜ਼ਾਰ ਛੇ ਵਾਲਾ ਪ੍ਰਾਈਸ ਅੱਜ ਵੀ ਉਹੀ ਪ੍ਰਾਈਸ ਮਿਲ ਰਿਹਾ। ਥੋੜੀ ਬਹੁਤ ਤਾਂ ਗਰੋਥ ਹੋਈ ਹੈ ਨਾ ਆਰ ਓ ਈ ਤੇ ਆਰ ਓ ਸੀ ਦੀ, ਇਹ ਤਾਂ ਹੈ ਨਹੀਂ ਕਿ ਜਮਾਂ ਹੀ ਨਹੀਂ ਹੋਈ। ਸੋ ਛੋਟੀ ਬਹੁਤ ਇਨਵੈਸਟਮੈਂਟ ਕਰਨਾ ਚਾਹੋ, ਫਿਊਚਰ ਕਾਲ ਕੋਈ ਵੀ ਨਹੀਂ ਕਿ ਬਾਈ ਸੈਲ ਰਿਕਮੈਂਡੇਸ਼ਨ ਹੈ ਨਹੀਂ, ਬਟ ਮੈਨੂੰ ਪਸੰਦ ਹੁੰਦਾ ਕਿ ਇਹੋ ਜਿਹੇ ਪਿੱਟੇ ਹੋਏ ਸਟਾਕਸ ਇੱਕ ਵਾਰੀ ਰਿਕਵਰੀ ਫੇਸ ਦਿਖਾਉਂਦੇ ਆ, ਠੀਕ ਹੈ, ਥੋੜਾ ਬਹੁਤ ਦਿਖਾਉਣ ਸਾਨੂੰ ਪੋਜੀਸ਼ਨਲ ਟ੍ਰੇਡ ਤੇ ਤੀਹ ਚਾਲੀ ਪੰਜਾਹ ਪਰਸੈਂਟ ਦਾ ਪ੍ਰੋਫਿਟ ਦੇ ਕੇ ਜਾ ਸਕਦੇ, ਬਟ ਬਹੁਤ ਛੋਟੀ ਇਨਵੈਸਟਮੈਂਟ, ਕਿਉਂਕਿ ਮੈਨੂੰ ਹਜੇ ਡਿਟੇਲ ਵਿੱਚ ਮੈਂ ਇਹਦੇ ਫੰਡਾਮੈਂਟਲ ਡਿਸਕਸ ਦੇਖੇ ਨਹੀਂਗੇ, ਗਾਂਹ ਦੇਖ ਲਾਂਗੇ, ਜ਼ਿਆਦਾ ਬੈਟਰ ਲੱਗੇ ਤਾਂ ਆਪਾਂ ਕੋਈ ਨਾ ਕੋਈ ਇਹਦੇ 'ਚ ਐਕਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ। ਸੇਲਸ ਗਰੋਥ ਤਾਂ ਚੰਗੀਆਂ ਵੱਧ ਰਹੀਆਂ, ਪ੍ਰੋਫਿਟ ਗਰੋਥ ਥੋੜਾ ਬਹੁਤ ਘਟਿਆ, ਬਟ ਠੀਕ ਹੈ ਯਾਰ, ਇੰਨਾ ਵੀ ਮਾੜਾ ਨਹੀਂਗਾ। ਰਿਜ਼ਰਵ ਵਿੱਚ ਬਹੁਤ ਪੈਸਾ ਪਿਆ, ਬੋਰਿੰਗਸ ਦੇਖ ਹੀ ਨਹੀਂ ਰਹੀਆਂ ਗੀਆਂ, ਠੀਕ ਹੈ।
I think so good ਹੈ ਕਿ ਇਹਦੇ ਵਿੱਚ ਪੋਜੀਸ਼ਨਲ ਟ੍ਰੇਡ ਬਣਾਉਣ ਬਾਰੇ। ਪ੍ਰਮੋਟਰਸ ਤਿੰਨ ਪੁਆਇੰਟ ਨੜਿਨਵੇਂ, ਐਫ ਆਈ ਨੜਿਨਵੇਂ, ਸੌਰੀ ਉੱਨੀ ਪਰਸੈਂਟ ਤੇ ਡੀ ਆਈਜ਼ ਪੈਂਤੀ ਪਰਸੈਂਟ। ਐਫ ਆਈ ਨੇ ਕਾਫੀ ਜ਼ਿਆਦਾ ਸੈਲਿੰਗ ਕੀਤੀ ਹੈ, I don't know ਕਿਉਂ। ਇੱਕ ਵਾਰੀ ਥੋੜ੍ਹਾ ਬਹੁਤ ਮੈਂ ਐਨਾਲਿਸਿਸ ਕਰੂੰਗਾ ਵੀਡੀਓ ਤੋਂ ਬਾਅਦ ਚੋਂ ਇਹਦਾ ਹੋਰ ਵੀ ਕੀ ਮਿਲਦਾ, ਕਿਉਂਕਿ ਪੋਜੀਸ਼ਨਲ ਟ੍ਰੇਡ ਲਈ ਤਾਂ ਮੈਨੂੰ ਚੰਗਾ ਲੱਗ ਰਿਹਾ ਤੁਹਾਡਾ ਸਟਾਕ ਇਹ ਵਾਲਾ। ਅਗਲੇ ਕੁਐਸਚਨ ਤੇ ਆਉਣੇ ਆਪਾਂ ਇੱਕ ਵਾਰੀ। ਵੀਰ ਜੀ, ਯੈਸ ਬੈਂਕ ਦਾ ਦੱਸ ਫੰਡਾਮੈਂਟਲ, ਐਫ ਯੂ ਲਿਖਿਆ, ਫੰਡਾਮੈਂਟਲੀ ਪੁੱਛਿਆ ਨਾ। ਐਚ ਬੀ ਸਿੰਘ ਵੀਰੇ, ਯੈਸ ਬੈਂਕ ਦਾ ਐਨਾਲਿਸਿਸ ਕਰ ਚੁੱਕੇ ਆ, ਠੀਕ ਹੈ। ਕੰਸੋਲੀਡੇਸ਼ਨ ਫੇਜ਼ 'ਚ ਕਾਫੀ ਡਿੱਗ ਚੁੱਕਿਆ, ਪਿਟਿਆ ਹੋਇਆ ਸਟਾਕ ਹੈ। ਇਹਦੇ ਥੱਲੇ ਪ੍ਰਾਈਸ ਜਾਣਾ ਇੰਨਾ ਮਤਲਬ ਕਿ ਸੌਖਾ ਨਹੀਂਗਾ, ਬਟ ਗੱਲ ਹੈ ਕਿ ਟਾਈਮ ਕਰੈਕਸ਼ਨ ਸਾਨੂੰ ਕਿੰਨਾ ਲੈ ਜੇ, ਸਾਨੂੰ ਉਸ ਦੀ ਜਜਮੈਂਟ ਨਹੀਂ ਹੋ ਸਕਦੀਗੀ। ਦੂਸਰੀ ਗੱਲ, ਐਸ ਬੀ I bank ਨੂੰ ਪਾਵਰ ਮਿਲ ਗਈ ਹੈ ਕਿ ਆਪਣਾ ਸਟੇਕ ਸੈੱਲ ਕਰ ਸਕਦੇ ਆ। ਜੇ ਸਟੇਕ ਸੈੱਲ ਕਰਦੇ ਆ ਤਾਂ ਥੋੜੀ ਬਹੁਤ ਸੈਲਿੰਗ ਆ ਸਕਦੀ ਹੈ ਸਟਾਕ ਵਿੱਚ ਵੀ। ਸੋ ਠੀਕ ਹੈ, ਬਾਏ ਕਰਕੇ ਲੰਮਾ ਸਮਾਂ ਹੋਲਡ ਕਰ ਲਓ, ਬਹੁਤ ਛੋਟੀ ਅਮਾਉਂਟ ਕਰੋ, ਕਿਉਂਕਿ ਪ੍ਰੈਜ਼ੈਂਟ ਟਾਈਮ ਤੁਹਾਨੂੰ ਮੈਂ ਹੁਣ ਵੀ ਕਹਿ ਰਿਹਾ ਕਿ ਬੈਂਕਿੰਗ ਸਟਾਕ ਵਿੱਚ ਬੜੇ ਸਟਾਕਸ ਨੇ ਜਿਨ੍ਹਾਂ ਵਿੱਚ ਗੁੱਡ ਰੈਲੀ ਪੈਂਡਿੰਗ ਹੈ, ਉਹਨਾਂ ਦੇ ਐਨਾਲਿਸਿਸ ਵੀ ਕਰੋ ਨਾਲ ਨਾਲ। ਇੱਕ ਡਿਵਰਸੀਫਾਈ ਪੋਰਟਫੋਲੀਓ ਬਣਾਓ, ਬੈਂਕਿੰਗ ਸਟਾਕ ਦਾ ਹੀ ਬਣਾ ਲਓ ਭਾਵੇਂ, ਠੀਕ ਹੈ। ਬੈਂਕਿੰਗ ਸਟਾਕ ਚਾਰ ਪੰਜ ਸਟਾਕ ਚੱਕ ਕੇ ਉਹਨਾਂ ਵਿੱਚ ਇੱਕ ਇੱਕ ਦੋ ਦੋ ਪਰਸੈਂਟ ਇਨਵੈਸਟ ਕਰ ਦਿਓ ਤਾਂ ਇੱਕ ਚੰਗਾ ਗੁੱਡ ਰਨ ਦੇ ਜਾਣਗੇ ਜਦੋਂ ਵੀ ਫੈਡ ਰੇਟ ਕੱਟ ਹੋਣਗੇ। ਕੁਐਸਚਨ, ਮੇਰੇ ਖਿਆਲ ਵੀਡੀਓ ਆਪਣੀ ਲਗਭਗ ਬਿਆਲੀ ਮਿੰਟ ਦੀ ਹੈ। ਇਹ ਆਪਣੀ ਸੈਕੰਡ ਵੀਡੀਓ ਦਾ ਪਾਰਟ ਰੱਖੂੰਗਾ, ਕਿਉਂਕਿ ਪਹਿਲੀ ਵੀਡੀਓ 'ਚ ਮੈਂ ਨਹੀਂ ਪਾਵਾਂਗਾ, ਕਿਉਂਕਿ ਵੀਡੀਓ ਇੰਨੀ ਲੈਂਥ 'ਚ ਵੇਖੀ ਨਹੀਂ ਜਾਣੀ ਕਿਸੇ ਤੋਂ। Trident ਕਿਵੇਂ ਆ? ਵੀਰ ਜੀ ਦੱਸ ਚੁੱਕੇ ਆ, ਪਿਛਲੀ ਵੀਡੀਓ 'ਚ ਦੱਸਿਆ ਜਾਂ ਇਸੇ 'ਚ ਦੱਸਿਆ, ਦੇਖ ਲਿਓ ਜੀ ਇੱਕ ਵਾਰੀ। ਇੱਕ ਹੈ ਸੋਨੂ ਮਥਰੇ ਮਥਰੇਵਾਲ ਕੁਐਸਚਨ ਵੀਰ ਦਾ ਵੀਰ ਦਾ ਕੁਐਸਚਨ, ਸੌਰੀ। ਬਾਈ ਜੀ, ਲੌਂਗ ਟਰਮ ਲਈ ਆਪਾਂ ਘੱਟ ਤੋਂ ਘੱਟ ਕਿੰਨੀ ਅਮਾਉਂਟ ਲਾ ਸਕਦੇ ਹਾਂ ਜਿਹੜੀ ਸਾਨੂੰ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਵਿੱਚ ਗੁੱਡ ਵੈਲਥ ਦੇ ਸਕੇ? ਓਕੇ, ਬੜਾ ਹੀ ਇੰਟਰਸਟਿੰਗ ਕੁਐਸਚਨ ਆ ਵੀਰੇ ਦਾ ਕਿ ਕਿੰਨੀ ਇਨਵੈਸਟਮੈਂਟ। ਬੜਿਆਂ ਦਾ ਕੁਐਸਚਨ ਆਉਂਦਾ ਕਿ ਸਾਨੂੰ ਇਨਵੈਸਟਮੈਂਟ ਕਰਨੀ ਕਿੰਨੀ ਚਾਹੀਦੀ ਹੈ। ਪਹਿਲਾ ਆਨਸਰ, ਕੁਛ ਆਨਸਰ ਇਹਨੂੰ ਪੁਆਇੰਟਾਂ 'ਚ ਰੱਖਾਂਗਾ। ਪਹਿਲਾ ਆਨਸਰ ਇਹ ਕਿ ਵੀਰੇ ਘੱਟੋ ਘੱਟ ਇੰਨੀ ਇਨਵੈਸਟਮੈਂਟ ਹੋਵੇ ਜਿੰਨੀ ਤੁਹਾਡਾ ਜੇਬ ਭਾਰ ਚੱਲ ਸਕਦੀ ਹੈ। ਇੰਨਾ ਵੀ ਨਹੀਂ ਇਨਵੈਸਟ ਕਰਨਾ ਕਿ ਤੁਹਾਡੇ ਸਿਰ ਤੇ ਉਹ ਸਿਰਦਰਦੀ ਬਣ ਜੇ, ਹਨਾ। ਕੋਈ ਲੋਨ ਵਾਲਾ ਪੈਸਾ ਨਹੀਂ ਲੈਣਾ, ਕੋਈ ਇਹੋ ਜਿਹਾ ਪੈਸਾ ਨਹੀਂ ਲੈਣਾਗਾ ਜਿਹੜਾ ਤੁਹਾਨੂੰ ਗਾਂਹ ਜਾ ਕੇ ਐਮਰਜੈਂਸੀ ਲੋੜ ਪੈ ਜੇ ਤੇ ਉਹ ਤੁਹਾਡਾ ਪੈਸਾ ਡੁਬੋ ਦੇ, ਠੀਕ ਹੈ। ਕਿਉਂਕਿ ਮਾਰਕੀਟ ਆਲ ਟਾਈਮ ਹਾਈ ਤੇ ਹੈ, ਬੀਅਰ ਫੇਸ ਆਇਆ ਤੇ ਐਮਰਜੈਂਸੀ ਸਾਨੂੰ ਪੈਸੇ ਦੀ ਲੋੜ ਪੈ ਗਈ ਤਾਂ ਸਾਡਾ ਘਾਟੇ ਵਿੱਚ ਸੈੱਲ ਹੋਊਗਾ। ਪਹਿਲਾ ਇਹ। ਦੂਸਰੀ ਗੱਲ, ਹੁਣ ਕਈਆਂ ਕੋਲ ਪੈਸਾ ਹੈਗਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜ ਪਰਸੈਂਟ ਕਰੀਏ, ਦਸ ਪਰਸੈਂਟ ਕਰੀਏ, ਆਪਣੀ ਇਨਕਮ ਦਾ ਕਿੰਨਾ ਕਰੀਏ। ਮੈਂ ਵੀਰੇ ਇਨਵੈਸਟਮੈਂਟ 'ਚ ਇਹ ਕਹਿਣਾ ਕਿ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ ਨਾ। ਦੂਸਰੀ ਦੂਸਰਾ ਪੁਆਇੰਟ ਇਹ ਹੈ ਕਿ ਦੇਖੋ, ਇਨਵੈਸਟਮੈਂਟ ਇੱਕ ਇਹੋ ਜਿਹੀ ਚੀਜ਼ ਹੈ, ਜਿੰਨਾ ਵੀ ਤੁਸੀਂ ਉਹਦੇ 'ਚ ਇਨਵੈਸਟ ਕਰੋਗੇ ਨਾ, ਕਿਉਂਕਿ ਸ਼ੁਰੂ ਜਦੋਂ ਅਸੀਂ ਕਰਦੇ ਹਾਂ ਨਾ, ਉਦੋਂ ਅਸੀਂ ਹਾਈ ਰਿਸਕ ਲੈ ਸਕਦੇ ਹਾਂ, ਕਿਉਂਕਿ ਅਸੀਂ ਸਟਾਰਟਿੰਗ ਸਟੇਜ 'ਚ ਹੁੰਦੇ ਹਾਂ। ਜਦੋਂ ਸਮਾਂ ਬੀਤ ਜਾਂਦਾ ਨਾ, ਸਾਡੇ ਰਿਸਕ ਘਟਦੇ ਜਾਣਗੇ, ਅਸੀਂ ਆਪੇ ਰਿਸਕ ਘਟਾਉਂਦੇ ਜਾਵਾਂਗੇ। ਯਾਰ ਅੱਜ ਦਾ ਸਮਾਂ ਇੰਨਾ, ਜੇ ਤੁਸੀਂ ਹਜ਼ਾਰ ਦੋ ਹਜ਼ਾਰ ਲਾ ਕੇ ਸੋਚੋਗੇ ਕਿ ਮੇਰੀ ਬਹੁਤ ਵੱਡੀ ਵੈਲਥ ਬਣ ਜੂ, ਬਿਲਕੁਲ ਝੂਠੀ ਗੱਲ ਹੈ। ਪਹਿਲਾਂ ਤਾਂ ਆਪਣੀ ਵੈਲਥ ਇਨਕਰੀਜ਼ ਕਰਨ ਦੇ ਸੋਰਸਿਸ ਲੱਭੋ ਕਿ ਮੈਂ ਕੁਛ ਇਹੋ ਜਿਹੀ ਇਨਕਮ ਜਨਰੇਟ ਕਰਾਂ ਕਿ ਮਹੀਨੇ ਦਾ ਘੱਟੋ ਘੱਟ ਨਹੀਂ ਨਾ ਮੇਰੇ ਅਕੋਰਡਿੰਗਲੀ ਯਾਰ ਵੀਹ ਪੱਚੀ ਤੀਹ ਹਜ਼ਾਰ ਆਪਣੇ ਵੀਰਾਂ ਨੂੰ ਇਨਵੈਸਟ ਕਰਨਾ ਚਾਹੀਦਾ। ਹੁਣ ਕਈ ਵੀਰਾਂ ਦਾ ਹੋਊਗਾ, ਯਾਰ ਵੀਰੇ ਬਣਦਾ ਹੀ ਨਹੀਂ, ਵੀਹ ਪੱਚੀ ਤੀਹ ਹਜ਼ਾਰ ਸਾਡਾ ਹੀ ਨਹੀਂ ਬਣਦਾ, ਅਸੀਂ ਕੀ ਕਰੀਏ? ਯਾਰ ਸੋਰਸਿਸ ਲੱਭੋ ਹੋਰ ਪੈਸਾ ਕਮਾਉਣ ਦੇ, ਠੀਕ ਹੈ। ਆਪਦਾ YouTube channel ਬਣਾਓ। ਦੇਖੋ, ਬਣਾਇਆ ਤਾਂ ਮੈਂ ਵੀ ਹੈ, ਮੈਨੂੰ ਕੋਈ ਇਨਕਮ ਨਹੀਂ ਆ ਰਹੀ, ਪਰ ਮੈਂ ਵੈਸੇ ਦੱਸ ਰਿਹਾ ਕਿ ਕੋਈ YouTube entertaining, ਮੇਰਾ ਆਪਣਾ ਚੈਨਲ ਨੌਲੇਜ ਵਾਲਾ ਇੰਨਾ ਜ਼ਿਆਦਾ ਗਰੋ ਨਹੀਂ ਕਰੇਗਾ, ਬਟ ਜਿਹੜੇ ਚੈਨਲ ਐਂਟਰਟੇਨਮੈਂਟ ਵਾਲੇ ਹੁੰਦੇ ਆ, ਬਹੁਤ ਕੁਛ ਆਉਂਦਾ। YouTube ਬਹੁਤ ਵਧੀਆ ਇਨਕਮ ਸੋਰਸ ਪ੍ਰੋਵਾਈਡ ਕਰਦਾ। ਤੁਸੀਂ ਆਪਣੇ ਕੰਮ ਦੇ ਨਾਲ ਨਾਲ ਦਿਨ 'ਚ ਘੰਟਾ YouTube ਨੂੰ ਦੇ ਸਕਦੇ ਹੋ। ਤੁਸੀਂ ਕੁਛ ਹੋਰ ਐਕਟੀਵਿਟੀਜ਼ ਕਰੋ ਜਿੰਦੇ ਵਿੱਚ ਨਾ ਤੁਹਾਨੂੰ ਸਾਈਡ ਤੋਂ ਇਨਕਮ ਆਵੇ। ਬੜੇ ਸੋਰਸਿਸ ਆ, ਮੱਥਾ ਮਾਰਿਆ ਕਰੋ Google ਤੇ, ਬਹੁਤ ਕੁਛ ਤੁਹਾਨੂੰ ਸਿੱਖਣ ਨੂੰ ਮਿਲੇਗਾ ਕਿ ਆਪਣਾ ਪੈਸੇ ਨੂੰ ਵਧਾਉਣ ਦਾ ਸੋਰਸ ਵਧਾਓ ਤੇ ਇਨਵੈਸਟਮੈਂਟ ਯਾਰ ਵੱਡੀ ਕਰੋ, ਜਿੰਨੀ ਵੱਡੀ ਤੋਂ ਵੱਡੀ ਕਰ ਸਕਦੇ ਹੋ, because ਜੇ ਵੈਲਥ ਕ੍ਰੀਏਟ ਕਰਨੀ ਹੈ ਨਾ, ਜਿੰਨੀ ਵੱਡੀ ਇਨਵੈਸਟਮੈਂਟ ਹੋਊ, ਹੁਣ ਹਜ਼ਾਰ ਲਾ ਕੇ ਜੇ ਤੁਸੀਂ ਉਹਨੂੰ ਸੌ ਗੁਣਾ ਵੀ ਕਰ ਲਿਆ, ਲੱਖ ਬਣੂਗਾ ਯਾਰ। ਦਸ ਸਾਲਾਂ 'ਚ ਲੱਖ ਵੀ ਬਣ ਗਿਆ ਤਾਂ ਉਸ ਸਾਲ ਨੂੰ ਕੀ ਕਰ ਲਓਗੇ? ਇਨਫਲੇਸ਼ਨ ਵੀ ਕਿੰਨੀ ਹਾਈ ਹੋਊਗੀ, ਹੈ ਨਾ? ਸੋ ਰਿਸਕ ਤਾਂ ਥੋੜ੍ਹਾ ਬਹੁਤ ਲਓ, ਵੱਡੀ ਅਮਾਊਂਟ ਲੈ ਕੇ ਆਓ, ਟੈਨਸ਼ਨ ਨਾ ਲਓ, ਪਰ ਪੈਸਾ ਉਹ ਲਾਓ ਕਿ ਜਿਹੜਾ ਕਿ ਐਮਰਜੈਂਸੀ ਨਾਲ ਲੋੜ ਪੈ ਜੇ। ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਨੂੰ ਐਮਰਜੈਂਸੀ ਲੋੜ ਪੈ ਗਈ, ਕੱਢਣਾ ਪੈ ਜੇ। ਬਸ ਪਹਿਲਾਂ ਆਪਣੇ ਸੋਰਸ ਨੂੰ ਵਧਾਓ ਪੈਸੇ ਕਮਾਉਣ ਵਾਲੇ ਨੂੰ। ਸੋ ਇਹਦੇ ਤੇ ਯਾਰ ਇੱਕ ਸਪੈਸੀਫਿਕ ਵੀਡੀਓ ਬਣਾਈਏ ਮੈਂ ਚਾਹੁੰਦਾ ਡਿਟੇਲ 'ਚ, ਤਾਂ ਕਿ ਆਪਣੇ ਵੀਰ ਐਜੂਕੇਟ ਹੋਣ। ਕਮੈਂਟ ਕਰਿਆ ਕਰੋ ਯਾਰ, ਇਹੋ ਜਿਹੇ ਮੈਨੂੰ ਐਜੂਕੇਸ਼ਨਲ ਸਵਾਲ ਬਹੁਤ ਜ਼ਿਆਦਾ ਆਏ ਆ। ਇਸ ਵਾਰੀ ਨਾ Stock analysis ਘੱਟ ਪੁੱਛੇ ਗਏ ਆ, ਐਜੂਕੇਸ਼ਨਲ ਕੁਐਸਚਨ ਬਹੁਤ ਜ਼ਿਆਦਾ ਨੇ। ਚੰਗਾ ਲੱਗਦਾ ਕਿ ਜਦੋਂ ਇਹੋ ਜਿਹੇ ਕੁਐਸਚਨਸ ਆਉਂਦੇ ਆ। ਓਕੇ, ਅਗਲੇ ਕੁਐਸਚਨ ਤੇ ਆਉਂਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਗੱਲ ਇੱਦਾਂ ਹੈ, ਕੁਝ ਨਵੇਂ ਮੇਰੇ ਵਰਗੇ ਬੰਦੇ ਨੂੰ ਸਾਨੂੰ ਪੀ ਰੇਸ਼ੀਓ ਕਿੰਨੀ ਹੋਣੀ ਚਾਹੀਦੀ ਹੈ ਜਾਂ ਫੰਡਾਮੈਂਟਲ ਕਿਵੇਂ ਵੇਖਣੇ ਆ, ਉਹ ਨਹੀਂ ਵੇਖਣਾ ਆਉਂਦਾ। ਤੁਸੀਂ ਸਾਨੂੰ ਥੋੜ੍ਹਾ ਸੌਫਟਵੇਅਰ ਉੱਤੇ ਨਾਲ ਸਕਰੀਨਸ਼ਾਟ ਦੇ ਕੇ ਸਮਝਾਓ ਜਿਹੜਾ ਸਾਨੂੰ ਪਤਾ ਲੱਗੇ ਕਿ ਮਿਹਰਬਾਨੀ ਹੋਊ। ਪੰਜਾਬੀ ਸਟੋਰਸ ਵੀਰ ਦਾ ਕਮੈਂਟ ਹੈ। ਵੀਰੇ, ਬਹੁਤ ਜਲਦ Fundamental analysis ਸ਼ੁਰੂ ਹੋਣ ਵਾਲਾ ਹੈ, ਠੀਕ ਹੈ। ਕੱਲੇ ਕੱਲੇ ਰੇਸ਼ੀਓ ਸਿਖਾਵਾਂਗੇ ਕਿਸ ਤਰ੍ਹਾਂ ਦੇਖੀਦੇ ਹੈ, ਉਸ ਤੋਂ ਬਾਅਦ ਚ ਤੁਹਾਨੂੰ ਇਹ ਚੀਜ਼ਾਂ ਕਲੀਅਰ ਹੋਣਗੀਆਂ। ਮੈਂ ਇੱਕੋ ਵੀਡੀਓ 'ਚ ਨਹੀਂ ਦੱਸਣ ਜਾ ਰਿਹਾ, ਇੱਕੋ ਵੀਡੀਓ 'ਚ ਸਮਝ ਹੀ ਨਹੀਂ ਆਉਣਾ, ਠੀਕ ਹੈ। Technical analysis ਇੰਨਾ ਲੰਮਾ, ਫੰਡਾਮੈਂਟਲ ਵੀ ਲੰਮਾ ਹੀ ਜਾਏਗਾ ਆਪਣਾ। ਐਜੂਕੇਟ ਕਰਨਾ ਸਮੇਂ ਨਾਲ ਕਰਾਂਗੇ, ਪੇਸ਼ੈਂਸ ਰੱਖਿਓ, ਕਾਹਲੀ ਨਾ ਕਰਿਓ। ਓਕੇ, ਅਗਲੇ ਕੁਐਸਚਨ ਤੇ ਆਉਣੇ ਆ। ਇਹ ਕੀ ਵੀਰ ਦਾ ਨਾਂ ਤੁੰਗ ਸਾਹਿਬ ਬਾਈ ਸੌ। ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਸਮਝਾ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਪੂਰੀ YouTube 'ਚ ਕਿਸੇ ਨੇ ਸਮਝਾਇਆ ਹੋਵੇਗਾ। ਧੰਨਵਾਦ ਵੀਰੇ। ਯਾਰ ਇੰਨਾ ਵਧੀਆ ਤਰੀਕੇ ਨਾਲ ਸਮਝਾਉਣ ਦਾ, ਬਿਲਕੁਲ ਸੌਖਾ ਤੇ ਸਮਝਣ ਵਾਲਾ। ਜੇ ਇਸ ਤਰੀਕੇ ਨਾਲ ਕੋਈ ਵੀ ਪੰਜਾਬੀ ਵੀਰ ਨਾ ਸਮਝ ਸਕਿਆ, ਫਿਰ ਤੁਸੀਂ ਉਸ ਨੂੰ ਲਾਗੇ ਬਿਠਾ ਕੇ ਵੀ ਉਸਦੇ ਸਾਹਮਣੇ ਕਰ ਵੀ ਕੇ ਵੀ ਦੱਸੋ, ਉਹ ਫਿਰ ਵੀ ਨਹੀਂ ਸਮਝ ਸਕਦਾ। ਓਕੇ, ਵੀਰੇ ਨੇ ਐਪਰੀਸ਼ੀਏਟਿੰਗ ਕਮੈਂਟ ਦਿੱਤਾ, ਬਹੁਤ ਬਹੁਤ ਧੰਨਵਾਦ ਵੀਰੇ। ਮੈਨੂੰ ਲੱਗਾ ਕੋਈ ਕੁਐਸਚਨ ਹੋਏਗਾ, ਬਟ ਦਿਲੋਂ ਧੰਨਵਾਦ, ਤੁਸੀਂ ਇੰਨਾ ਐਪਰੀਸ਼ੀਏਟਿੰਗ ਕਮੈਂਟ ਕੀਤਾ। ਅਗਲੇ ਕੁਐਸਚਨ ਤੇ ਆਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹਿੰਡਾਲਕੋ ਸ਼ੇਅਰ ਦੱਸ ਚੁੱਕੇ ਆ ਮੇਰੇ ਖਿਆਲ ਵੀਰੇ। ਅੱਗੇ ਕੁਐਸਚਨ ਹੈ ਜਸਵਿੰਦਰ ਸਿੰਘ ਵੀਰ ਦਾ, S C L technology, Rajesh export, Campus ਬਾਰੇ ਦੱਸੋ ਵੀਰੇ। ਜਸਵਿੰਦਰ ਸਿੰਘ ਵੀਰ ਜੀ, ਫਿਰ ਕੁਐਸਚਨ ਸਟਾਕਸ ਜ਼ਿਆਦੇ ਨੇ।
ਵੈਸੇ ਦੱਸ ਦਿੰਦਾ ਇਹਨਾਂ ਬਾਰੇ, ਉੱਤੋਂ ਤੋਂ ਦੱਸਦਾ, ਮੈਨੂੰ ਵੈਸੇ ਥੋੜ੍ਹੀ ਬਹੁਤ ਨੌਲੇਜ ਹੈ। ਐਚ ਸੀ ਐਲ ਟੈਕਨੋਲੋਜੀ 'ਚ ਮੈਂ ਟਰੇਡ ਕੀਤਾ ਸੀਗਾ, ਬਾਟਮ ਬਾਇੰਗ ਸੀਗੀ, ਠੀਕ ਹੈ। ਇਹਨੂੰ ਜਿਹੜੇ ਲਾਰਜ ਕੈਪ ਸਟਾਕਸ ਹੁੰਦੇ ਨਾ, ਮੈਂ ਇਹਨਾਂ 'ਚ ਇਨਵੈਸਟਿੰਗ ਨਹੀਂ ਕਰਦਾਗਾ। ਆਲ ਟਾਈਮ ਹਾਈ ਤੇ ਮੈਂ ਇਹਨਾਂ ਨੂੰ ਸੈੱਲ ਕਰਨ ਦੀ ਕੋਸ਼ਿਸ਼ ਕਰਦਾ। ਬਾਟਮ ਤੇ ਬਾਈ ਕਰਦੇ ਹਾਂ, ਜਦੋਂ ਕਰੈਕਸ਼ਨ ਆਉਂਦੀ ਹੈ ਬਾਈ ਕਰਕੇ ਥੋੜ੍ਹਾ ਇੱਕ ਟਾਰਗੇਟ ਕੱਢਦੇ ਹਾਂ, ਉੱਥੇ ਸੈੱਲ ਕਰ ਦਿੰਦੇ ਹਾਂ। ਇਹੋ ਜਿਹੇ ਸਟਾਕ ਟਰੇਡ ਕਰਨ ਲਈ ਬਹੁਤ ਵਧੀਆ ਹੁੰਦੇ ਆ, ਸਵਿੰਗ ਤੇ ਪੋਜੀਸ਼ਨਲ ਟਰੇਡ ਲਈ, ਠੀਕ ਹੈ, ਕਿਉਂਕਿ ਇਹ ਸਟਾਕ ਕਦੇ ਖਤਮ ਨਹੀਂ ਹੋ ਸਕਦੇਗੇ, ਇਹ ਚੱਲਦੇ ਰਹਿਣਗੇ। ਜਦੋਂ ਸਸਤੇ ਹੋਣ ਬਾਈ ਕਰੋ, ਜਦੋਂ ਥੋੜ੍ਹੇ ਐਕਸਪੈਂਸਿਵ ਲੱਗਣ ਸੈੱਲ ਕਰ ਦਿਓ, ਇਹਨਾਂ ਨੂੰ ਟਰੇਡ ਕਰੋ, ਸਿੰਪਲ ਜਿਹਾ ਤਰੀਕਾ। ਦੂਸਰਾ ਰਜੇਸ਼ ਐਕਸਪੋਰਟ। ਰਜੇਸ਼ ਐਕਸਪੋਰਟ ਬਾਰੇ ਦੱਸ ਚੁੱਕਿਆ ਮੈਂ ਤੁਹਾਨੂੰ ਕਿ ਪ੍ਰੈਜ਼ੈਂਟ ਟਾਈਮ ਦੇਖੋ ਵੇਟ ਮੈਂ ਖੁਦ ਉਹਦੇ 'ਚ ਹੋਲਡ ਕੀਤਾ ਹੋਇਆ, ਮੇਰੀ ਬਾਇੰਗ ਪਈ ਹੈ, ਬਟ ਮੇਰੇ ਪੋਰਟਫੋਲੀਓ ਦਾ ਦੋ ਤੋਂ ਤਿੰਨ ਪਰਸੈਂਟ ਹੀ ਹੈ। ਮੈਨੂੰ ਕੋਈ ਦਿੱਕਤ ਨਹੀਂ, ਜੇ ਸਾਲ, ਦੋ ਸਾਲ, ਤਿੰਨ ਸਾਲ ਵੀ ਲੈ ਜੇ, ਕੋਈ ਦਿੱਕਤ ਨਹੀਂ ਰਿਕਵਰ ਹੋਣ ਤੇ। ਜਿੰਨਾ ਚਿਰ ਫੰਡਾਮੈਂਟਲ ਉਹਦੇ ਨਹੀਂ ਬਦਲਦੇ, ਸਟਾਕ ਨੇ ਰੈਲੀ ਨਹੀਂ ਦੇਣੀ। ਬਟ ਉਹਦੇ 'ਚ ਪ੍ਰਾਈਸ ਕਰੈਕਸ਼ਨ ਤੇ ਟਾਈਮ ਕਰੈਕਸ਼ਨ ਬਹੁਤ ਸੋਹਣਾ ਆ ਚੁੱਕਿਆ, ਠੀਕ ਹੈ। One of the good stock ਹੈ, ਬਸ ਫੰਡਾਮੈਂਟਲ ਵੀਕ ਹੋਣ ਕਰਕੇ ਸਟਾਕ ਨੂੰ ਉੱਥੇ ਰਹਿਣਾ ਪੈ ਰਿਹਾ। ਜੇ ਫੰਡਾਮੈਂਟਲ ਚੇਂਜ ਹੁੰਦੇ ਆ, ਸਟਾਕ ਤਾਂ ਜਾਏਗਾ। ਆਪਣੀ ਹੋਲਡਿੰਗ ਪਈ ਹੈ, ਕੋਈ ਗੱਲ ਨਹੀਂ, ਸਾਡੇ ਬਾਕੀ ਤਰਾਨਵੇਂ ਚੁਰਾਨਵੇਂ ਪਰਸੈਂਟ ਜਿਹੜਾ ਸਟਾਕ ਪਿਆ ਸੀ ਉਹਨਾਂ ਤੇ ਫੋਕਸ ਕਰੀਏ, ਹਨਾ। Campus campus another good stock ਹੈ, ਠੀਕ ਹੈ, ਗੁੱਡ ਵੈਲਿਊਏਸ਼ਨ ਤੇ ਮੇਰੀ ਹੋਲਡਿੰਗ ਇਸੇ ਵਿੱਚ ਵੀ ਹੈਗੀ ਹੈ। ਬੂਟਾਂ ਦਾ ਕੰਪਨੀ ਹੈ, ਠੀਕ ਹੈ। ਇਹਨਾਂ ਦੇ ਸਟਾਕ ਸਾਰੇ ਪਿਟੇ ਪਏ ਨੇ, ਕਿਸੇ ਵੀ ਸਟਾਕ 'ਚ ਜਾ ਵੜੋ, ਬਾਟਾ ਚੱਕ ਲਓ, ਪੇਜ ਇੰਡਸਟਰੀ ਵੀ ਥੱਲੇ ਆ ਚੁੱਕੀ ਹੈ, ਲਕਸ ਇੰਡਸਟਰੀ ਵੀ ਥੱਲੇ ਹੈ। ਕੱਪੜੇ ਬੂਟਾਂ ਵਾਲੇ ਸਟਾਕ ਤੁਹਾਨੂੰ ਥੱਲੇ ਮਿਲਣਗੇ, because ਆਮ ਲੋਕਾਂ ਕੋਲ ਪੈਸਾ ਹੈ ਨਹੀਂ ਇਹ ਚੀਜ਼ਾਂ ਨੂੰ ਇੰਨਾ ਖਰੀਦਣ ਦਾ, ਠੀਕ ਹੈ। ਪੈਸਾ ਕਿਉਂ ਹੈ ਨਹੀਂ? ਇਨਫਲੇਸ਼ਨ ਹਾਈ ਹੈ, ਫੈਡ ਰੇਟ ਕੱਟ ਆਏ ਨਹੀਂਗੇ, ਠੀਕ ਹੈ। ਜਿਹੜਾ ਸਰਕਾਰ ਦਾ ਫੋਕਸ ਹੈ, ਸਰਕਾਰ ਦਾ ਫੋਕਸ ਹੈ ਇਨਫਰਾਸਟ੍ਰਕਚਰ ਉੱਤੇ। ਇਨਫਰਾਸਟ੍ਰਕਚਰ 'ਚ ਕੀ ਹੈ? ਲੈਂਡਸ ਤੇ ਫੋਕਸ ਕਰ ਰਿਹਾ, ਰੇਲਵੇਜ਼ ਤੇ ਫੋਕਸ ਕਰ ਰਿਹਾ, ਐਨਰਜੀ ਤੇ ਫੋਕਸ ਕਰ ਰਿਹਾ, ਬਟ ਮਿਡਲ ਕਲਾਸ ਤੇ ਫੋਕਸ ਨਹੀਂ ਹੋ ਰਿਹਾ ਕਿ ਉਹਨਾਂ ਦੇ ਟੈਕਸ ਕਿਸ ਤਰ੍ਹਾਂ ਮਾਫ ਹੋਣ। ਆਮ ਲੋਕਾਂ ਦੀ ਜੇਬ 'ਚ ਪੈਸਾ ਹੋਊਗਾ, ਉਦੋਂ ਹੀ ਇਹ ਚੀਜ਼ਾਂ ਖਰੀਦਣਗੇ ਨਾ। ਜਦੋਂ ਇਹ ਚੀਜ਼ਾਂ ਖਰੀਦਣਗੇ, ਇਹਨਾਂ ਦੇ ਸਟਾਕ ਤਾਂ ਜਾਣਗੇ। ਕੰਜ਼ਿਊਮਰ ਸਟਾਕ, ਕੱਪੜਿਆਂ ਦੇ ਸਟਾਕ, ਇਹ ਸਾਨੂੰ ਪਿਟੇ ਮਿਲ ਰਹੇ ਆ, ਬਟ ਅੱਜ ਨਹੀਂ ਤਾਂ ਕੱਲ੍ਹ ਜਦੋਂ ਲੋਕਾਂ ਕੋਲ ਪੈਸਾ ਆਏਗਾ, ਸਰਕਾਰ ਨੂੰ ਕਿਸੇ ਤਰੀਕੇ ਨਾਲ ਦੇਣਾ ਪਏਗਾ, ਉਦੋਂ ਸਟਾਕਸ 'ਚ ਰੈਲੀ ਆਏਗੀ। ਸੋ ਵੇਟ ਕਰਨਾ ਪਏਗਾ, ਪੇਸ਼ੈਂਸ ਰੱਖਣਾ ਪਏਗਾ। ਇਹ ਨਹੀਂਗਾ ਬਾਈ ਕੀਤਾ ਤਾਂ ਤੁਸੀਂ ਕੱਲ੍ਹ ਨੂੰ ਕਹੋਗੇ ਕਿ ਮੇਰੇ ਖਰੀਦਣ ਤੋਂ ਬਾਅਦ ਥੱਲੇ ਕਿਉਂ ਆ ਗਿਆ ਜਾਂ ਇਹਨੇ ਰੈਲੀ ਕਿਉਂ ਨਹੀਂ ਦਿੱਤੀ। ਟਾਈਮ ਲੱਗ ਸਕਦਾ, ਬਟ ਮੇਰੇ ਖਿਆਲ ਨਾਲ one of the good stock ਹੈ, ਸਾਨੂੰ ਪ੍ਰੋਫਿਟ ਦੇ ਕੇ ਜਾ ਸਕਦਾ। ਮੇਰੇ ਖਿਆਲ ਵੀਡੀਓ ਕਾਫੀ ਲੰਮੀ ਹੋ ਗਈ ਹੈ, ਪੰਜਾਹ ਮਿੰਟ ਦੀ ਹੋਣ ਵਾਲੀ ਹੈ। ਲਗਾਤਾਰ ਪੰਜਾਹ ਮਿੰਟ ਤੋਂ ਬੋਲ ਰਿਹਾ ਮੈਂ ਇਸ ਵੀਡੀਓ ਨੂੰ, ਕਿਉਂਕਿ ਕੁਐਸਚਨ ਬਹੁਤ ਜ਼ਿਆਦਾ ਸੀ। ਸੈਕੰਡ ਵੀਡੀਓ ਦਾ ਪਾਰਟ ਹੀ ਹੈ। ਸੋ ਇੱਕ ਦੋ ਕੁਐਸਚਨ ਹੋਰ ਪਿਕ ਕਰੂੰਗਾ, ਫਿਰ ਵੀਡੀਓ ਬੰਦ ਕਰਦਾ। ਜੇ ਕੁਐਸਚਨ ਥੱਲੇ ਰਹਿ ਗਏ ਵੀਰੇ, ਦੁਬਾਰਾ ਕਰ ਲਿਆ ਕਰੋ, ਇੰਨੇ ਕੁਐਸਚਨ ਪਿਕ ਕਰਨੇ ਵੀ ਔਖੇ ਹੁੰਦੇ ਆ। ਬਾਈ ਸਿੱਖਣਾ ਚਾਹੁੰਦੇ ਆ Stock market ਬਾਰੇ, ਵੀਰੇ ਸਿੱਖੋ, ਆਪਾਂ ਸਿਖਾ ਰਹੇ ਹਾਂ। Technical analysis ਦਾ ਕੋਰਸ ਚੱਲ ਰਿਹਾ, ਕੁਐਸਚਨ ਪੁੱਛੋ, ਕੁਐਸਚਨ ਦਾ ਆਨਸਰ ਦਵਾਂਗੇ। ਤੇ ਬਾਕੀ ਆਪਾਂ ਵੀਡੀਓਜ਼ ਹੋਰ ਵੀ ਬਣਾ ਰਹੇ ਹਾਂ, ਬੇਸਿਕਸ ਫਾਰ ਬਿਗਨਰਸ, ਠੀਕ ਹੈ, ਸਭ ਕੁਝ ਸਿੱਖਣ ਨੂੰ ਮਿਲੇਗਾ। ਮੇਰੇ ਖਿਆਲ ਨਹੀਂ ਇਨਫ ਹੈ ਕੁਐਸਚਨਸ, ਬਾਕੀ ਕੁਐਸਚਨ ਆਪਾਂ ਕਿਸੇ ਹੋਰ ਵੀਡੀਓਜ਼ 'ਚ ਡਿਸਕਸ ਕਰਾਂਗੇ। ਪੰਜਾਹ ਮਿੰਟ ਦੀ ਵੀਡੀਓ ਹੋ ਗਈ, ਪੱਚੀ ਪੱਚੀ ਮਿੰਟ ਦੇ ਪਾਰਟ ਰੱਖਣ ਦੀ ਕੋਸ਼ਿਸ਼ ਕਰਦਾ। ਮੇਰੇ ਖਿਆਲ ਨਹੀਂ ਤਾਂ ਆਪਣੇ ਵੀਰਾਂ ਨੂੰ ਐਜੂਕੇਸ਼ਨ ਮਿਲੀ ਹੋਏਗੀ। ਕੁਐਸਚਨ ਆਨਸਰ ਕਾਫੀ ਲੈਂਥ ਜਾ ਵੜੇ। ਸੋ ਲਾਸਟ ਤੇ ਫਿਰ ਕਵਾਂਗਾ ਕਿ ਇੱਕ ਐਨਾਲਿਸਿਸ ਪੁੱਛਿਆ ਕਰੋ, ਐਜੂਕੇਸ਼ਨਲ ਕੁਐਸਚਨ ਵੱਧ ਤੋਂ ਵੱਧ ਪੁੱਛਿਆ ਕਰੋ ਤੇ ਕਦੇ ਵੀ ਸਟਾਕ ਦਾ ਐਨਾਲਿਸਿਸ ਪੁੱਛਦੇ ਹੋ ਤਾਂ ਇੱਕ ਵਾਰੀ ਆਪਣਾ ਰਿਵਿਊ ਜ਼ਰੂਰ ਦਿਆ ਕਰੋ ਕਿ ਕਿਉਂ ਸਟਾਕ ਬਾਰੇ ਪੁੱਛ ਰਹੇ ਹੋ, ਤੁਹਾਡਾ ਉਸ ਪ੍ਰਤੀ ਕੀ ਨਜ਼ਰੀਆ। ਫਿਰ ਆਪਾਂ ਐਨਾਲਿਸਿਸ ਦੋਨੋਂ, ਮੇਰਾ ਐਨਾਲਿਸਿਸ ਤੇ ਤੁਹਾਡਾ ਐਨਾਲਿਸਿਸ ਰਲਾ ਕੇ ਵੇਖਿਆ ਕਰਾਂਗੇ ਕੀ ਡਿਫਰੈਂਸ ਆ ਰਿਹਾ ਉਹਦੇ 'ਚ, ਠੀਕ ਹੈ। ਸੋ ਮੇਰੇ ਖਿਆਲ ਨਹੀਂ ਤਾਂ ਲਾਸਟ ਤੇ ਮੈਨੂੰ ਵੀਡੀਓ ਖਤਮ ਕਰਨੀ ਚਾਹੀਦੀ ਹੁਣ। ਤੇ ਆਪ ਸਾਰੇ ਵੀਰ ਆਪਣੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਗੇ। ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।